ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅੱਜ ਅਸੀਂ ਬੇਹੱਦ ਅਹਿਮ ਮੁੱਦੇ ਦੇ ਉੱਤੇ ਚਰਚਾ ਕਰਾਂਗੇ ਜਿਹੜਾ ਐਨ ਆਰ ਆਈ ਪੰਜਾਬੀਆਂ ਦੇ ਨਾਲ ਜੁੜਿਆ, ਜੋ ਕੁਝ canada ਤੋਂ ਵੀਡੀਓ ਸਾਹਮਣੇ ਆ ਰਹੀਆਂ ਨੇ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਅਪੀਲ ਕਰਾਂਗੇ ਕਿ ਡਾਕਟਰ ਸਾਹਿਬ ਹੋਰਾਂ ਦਾ ਆਪਣਾ ਹੈਲਥ ਨਾਲ ਰਿਲੇਟਡ, ਜਿਹੜਾ ਸਿਹਤ ਸਮੱਸਿਆਵਾਂ ਨਾਲ ਰਿਲੇਟਡ, ਉਹਨਾਂ ਦੇ ਹੱਲ ਨਾਲ ਸੰਬੰਧਿਤ ਇੱਕ YouTube channel ਹੈ ਡਾਕਟਰ ਹਰਸ਼ਿੰਦਰ ਕੌਰ ਪਟਿਆਲਾ। ਦਰਸ਼ਕਾਂ ਨੂੰ ਅਪੀਲ ਹੈ ਕਿ ਤੁਸੀਂ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਡਾਕਟਰ ਸਾਹਿਬ, ਕੁਝ ਚਰਚਾ ਜੋ ਐਨ ਆਰ ਆਈ ਪੰਜਾਬੀਆਂ ਨੂੰ ਲੈ ਕੇ, ਖਾਸ ਕਰ ਇੱਦਾਂ ਕਹਿ ਲਈਏ ਜਿਹੜੇ ਪਗੜੀਧਾਰੀ ਸਿੱਖ ਨੇ ਉਹਨਾਂ ਨੂੰ ਲੈ ਕੇ ਜੋ ਸੋਸ਼ਲ ਮੀਡੀਆ ਤੇ ਜਾਂ ਟਵੀਟਸ ਦੇ ਜ਼ਰੀਏ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਇੱਕ ਤਸਵੀਰ ਪਿਛਲੇ ਕਾਫੀ ਦਿਨਾਂ ਤੋਂ ਕਾਫੀ ਵਾਇਰਲ ਹੈ, ਜਿਹਦੇ ਵਿੱਚ ਪੂਪ ਐਂਡ ਸਕੂਪ ਨਾਮ ਦਿੱਤਾ ਗਿਆ, ਜੋ ਟਾਊਨ ਆਫ ਵਾਸਾਗਾ ਬੀਚ ਦੇ ਨਾਂ ਤੋਂ ਪਬਲਿਸ਼ ਹੋਈ ਆ, ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ। ਕੁਝ ਤਸਵੀਰਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਮਤਲਬ ਕਿ ਉੱਥੇ ਟੋਇਲਟ ਖੁੱਲ੍ਹੇ ਦੇ ਵਿੱਚ ਕਰਦੇ ਨਜ਼ਰ ਆਉਂਦੇ, ਪੰਜਾਬੀ ਬਜ਼ੁਰਗ ਜਿਹੜੇ ਉਹ ਨਜ਼ਰ ਆਉਂਦੇ ਨੇ, ਉਹਨਾਂ ਦੇ ਜ਼ਰੀਏ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ। ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਉਹ ਹੋਰ ਵੀ ਕਿ ਇਹ ਲੋਕ ਜੀ ਇੱਥੇ ਆ ਕੇ ਗੰਦ ਪਾਉਂਦੇ ਨੇ, ਇਹਨਾਂ ਨੇ canada ਨੂੰ ਇਸ ਢੰਗ ਦਾ ਬਣਾ ਦਿੱਤਾ ਜਾਂ ਸਾਡੇ ਕਲਚਰ ਨੂੰ ਬਹੁਤ ਵੱਡੀ ਸੱਟ ਸੱਟ ਮਾਰੀ ਆ। ਇਸ ਨੂੰ, ਇਹਨਾਂ ਤਸਵੀਰਾਂ ਨੂੰ ਜਿਸ ਤਰੀਕੇ ਨਾਲ ਅੱਗੇ ਵਾਇਰਲ ਕੀਤਾ ਜਾਂਦਾ, ਹੋਰ ਵੀ ਬਹੁਤ ਸਾਰੇ ਸਵਾਲ ਜੁੜੇ ਨੇ। ਮੈਂ ਚਾਹਾਂਗਾ ਕਿ ਤੁਸੀਂ ਇਹਨਾਂ ਤਸਵੀਰਾਂ ਨੂੰ ਪਹਿਲੀ ਨਜ਼ਰੇ ਵੇਖ ਕੇ ਕੀ ਸਮਝਿਆ, ਕਿਉਂਕਿ ਜਦੋਂ ਗੱਲ ਆਉਂਦੀ ਹੈ ਨਾ ਕਿ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ, ਸਿੱਖਾਂ ਨੂੰ ਫਿਰ ਉਹਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ, ਜਾਂ ਹੋਰ ਵੀ ਬਹੁਤ ਘੱਟ ਗਿਣਤੀਆਂ ਨੇ, ਪਰ ਸਿੱਖਾਂ ਨੂੰ ਲੈ ਕੇ ਜਾਂ ਪੰਜਾਬੀਆਂ ਨੂੰ ਲੈ ਕੇ ਇਹੋ ਜਿਹੀ ਚਰਚਾ ਕਿਉਂ ਛਿੜਦੀ ਹੈ, ਖਾਸ ਕਰ canada ਦੀ ਧਰਤੀ ਤੋਂ?
ਅ ਦੇਖੋ ਸੁਖਵਿੰਦਰ ਜੀ, ਬੜੇ ਸਾਰੇ ਪਹਿਲੂ ਨੇ, ਮੈਂ ਥੋੜ੍ਹਾ ਜਿਹਾ ਤੁਹਾਨੂੰ ਸ਼ੁਰੂ ਤੋਂ ਥੋੜ੍ਹਾ ਪਿੱਛੋਂ ਲੈ ਚੱਲਾਂ ਕਿ ਜੇ ਵਿਸ਼ਵ ਯੁੱਧ, ਜਿੰਨੀਆਂ ਵਿਸ਼ਵ ਜੰਗਾਂ ਹੋਈਆਂ ਸੀ, ਜੇ ਉਹਨਾਂ ਵਿੱਚ ਤੁਸੀਂ ਚੜ੍ਹਤ ਦੇਖਣੀ ਹੋਵੇ ਨਾ, ਤਾਂ ਮੈਂ ਦੁਨੀਆ ਦੇ ਕਾਫੀ ਹਿੱਸਿਆਂ ਵਿੱਚ ਲਗਭਗ ਸਾਰਿਆਂ ਥਾਵਾਂ 'ਤੇ ਦੇਖ ਕੇ ਆਈ ਹਾਂ, ਜਿੱਥੇ ਪੂਰੀਆਂ ਗੈਲਰੀਆਂ ਤੱਕ ਬਣਾਈਆਂ ਇਹੀ ਯੋਧਿਆਂ ਦੀ, ਤੇ ਛੇ ਛੇ ਫੁੱਟੇ ਇਹਨਾਂ ਨੂੰ ਦਿਖਾਉਣਾ ਤੇ ਕਿਸ ਢੰਗ ਨਾਲ ਇਹਨਾਂ ਦੀ ਬਹਾਦਰੀ ਦੇ ਕਿੱਸੇ ਦਰਜ ਨੇ, ਤੇ ਉੱਥੇ ਇਹ ਤੱਕ ਲਿਖਿਆ ਹੋਣਾ ਪੁਰਾਤਨ ਇਤਿਹਾਸ ਵਿੱਚ ਕਿ ਇਹਨਾਂ ਦੀ ਤਾਕਤ ਬੇਮਿਸਾਲ ਏ ਤੇ ਇਹ ਤਾਂ ਦੁਨੀਆ ਫਤਿਹ ਕਰਨ ਜੋਗੇ ਨੇ। ਇਹ ਲਫ਼ਜ਼ ਲਿਖੇ ਹੋਏ ਨੇ, ਮੇਰੇ ਨਹੀਂ, ਇਹ ਪਹਿਲਾਂ ਦੀ ਹਿਸਟੋਰੀਕਲ ਜੋ ਐਵੀਡੈਂਸਿਸ ਨੇ ਉੱਥੇ, ਤੇ ਇਹ ਵੀ ਲਿਖਿਆ ਹੋਇਆ ਜੇ ਕਿ ਬ੍ਰਿਟੇਨ ਦੀ ਜਿਹੜੀ ਇੱਕ ਉੱਥੇ ਦੇ ਸੋਲਜਰ ਨੇ, ਜੋ ਆਫਿਸਰ ਨੇ, ਖਿਮਾ ਕਰਿਓ, ਕਿ ਮੈਂ ਆਪਣੇ ਅੱਖੀਂ ਵੇਖਿਆ ਕਿ ਕਿਵੇਂ ਪੁੱਠੇ ਹੱਥ ਦੇ ਨਾਲ ਘੁੜਸਵਾਰ ਨੂੰ ਘੋੜੇ ਸਮੇਤ ਦੋ ਹਿੱਸਿਆਂ 'ਚ ਵੱਢਦੇ ਦੇਖਿਆ ਹੋਇਆ।
ਜੀ।
ਮੈਂ ਇਹੋ ਜਿਹੀ ਬਹਾਦਰੀ ਦੁਨੀਆ ਦੇ ਕਿਸੇ ਹਿੱਸੇ ਵਿੱਚ ਨਹੀਂ ਦੇਖੀ। ਤਾਂ ਇਹ ਚੀਜ਼ਾਂ ਤੋਂ ਅੱਗੇ ਜਾ ਕੇ ਮੈਂ ਇੱਕ ਹੋਰ ਅਹਿਮ ਚੀਜ਼ ਜੋ ਮੈਂ ਆਪ ਵੀ ਪੜ੍ਹੀ ਹੈ ਤੇ ਕਿਤਾਬਾਂ ਵਿੱਚ ਵੀ ਦਰਜ ਹੈ ਤੇ ਮਿਊਜ਼ੀਅਮ ਵਿੱਚ ਵੱਡੇ ਅੱਖਰਾਂ 'ਚ ਛਪੀ ਹੋਈ ਜੇ, ਜਿੱਥੇ ਤੁਸੀਂ ਦੇਖ ਸਕਦੇ ਹੋ, ਫਰਾਂਸ ਵਿੱਚ ਇਹ ਲੱਗਿਆ ਹੋਇਆ ਜੇ, ਜਿੱਥੇ ਇਹ ਦਰਜ ਸੀ ਕਿ ਇਹ ਉਹ ਕੌਮ ਬਹਾਦਰਾਂ ਦੀ ਹੈ, ਜਦੋਂ ਇਹ ਨਿਹੱਥੇ ਹੋ ਜਾਂਦੇ ਨੇ ਨਾ, ਫੇਰ ਵੀ ਉਹ ਥਾਂ ਛੱਡ ਕੇ, ਯਾਨੀ ਉਹ ਜੰਗ ਦਾ ਮੈਦਾਨ ਛੱਡ ਕੇ ਦੌੜਦੇ ਨਹੀਂ, ਤੇ ਅੱਖੀਂ ਵੇਖੇ ਅਸੀਂ ਗਵਾਹ ਕਿ ਇਹ ਸਾਹਮਣਿਓਂ ਆਂਦੇ ਨੇਜ਼ੇ ਨੂੰ ਆਪਣੀ ਹੱਥ ਨਾਲ, ਯਾਨੀ ਦੁਸ਼ਮਣ ਵੱਲੋਂ ਸੁੱਟੇ ਜਾਂਦੇ ਨੇਜ਼ੇ ਨੂੰ ਆਪਣੇ ਹੱਥ ਨਾਲ ਫੜ ਕੇ ਆਪਣੇ ਛਾਤੀ ਦੇ ਆਰ ਪਾਰ ਕਰ ਲੈਂਦੇ ਨੇ।
ਹੂੰ ਹੂੰ ਹੂੰ
ਇਹੋ ਜਿਹਾ ਜਦੋਂ ਦਰਜ ਹੋਵੇ, ਕੰਧਾਂ ਵੱਡੀਆਂ ਵੱਡੀਆਂ ਪੂਰੀਆਂ ਤਸਵੀਰਾਂ ਨਾਲ, ਦਸਤਾਰਾਂ ਦੀਆਂ, ਖੁੱਲੇ ਦਾੜਿਆਂ ਦੀਆਂ, ਪ੍ਰਕਾਸ਼ਮਾਨ ਦਾੜਿਆਂ ਦੀਆਂ, ਸਾਰਾ ਕੁਝ ਜਦੋਂ ਚੁਫੇਰੇ ਹੋਵੇ ਤਾਂ ਤੁਸੀਂ ਸਮਝ ਸਕਦੇ ਹੋ ਇੱਕ ਡਰ, ਇੱਕ ਭੈ ਨਾਲ ਚਿੰਬੜ ਜਾਂਦਾ ਕਿ ਬਹਾਦਰਾਂ ਦੀ ਕੌਮ ਹੈ, ਇਸ ਕੌਮ ਦੇ ਨਾਲ ਪੰਗਾ ਲੈਣਾ ਕੋਈ ਸੌਖਾ ਨਹੀਂ। ਤੇ ਇੱਕੋ ਇੱਕ ਢੰਗ ਜੇ ਜੋ ਕਿ ਸਾਨੂੰ ਅੱਜ ਕੱਲ੍ਹ ਆਉਂਦਾ ਕਿ ਅਸੀਂ ਜੀ ਸੋਸ਼ਲ ਮੀਡੀਆ ਤੇ ਜਦੋਂ ਕੋਈ ਬਹਾਦਰ ਜਾਂ ਅਗਾਂਹ ਵਧੂ ਦਿਸ ਜਾਏ, ਸਾਡਾ ਕੰਮ ਹੁੰਦਾ ਜੀ ਉਹਨੂੰ ਭੰਡ ਦਿਓ, ਉਹਨੂੰ ਹੇਠਾਂ ਨੂੰ ਖਿੱਚੋ ਤਾਂ ਕਿ ਉਹਨੂੰ ਆਪਣੇ ਬਰਾਬਰ ਦੀ ਪੱਧਰ ਤੇ ਲੈ ਆਈਏ।
ਹੂੰ
ਜਿਵੇਂ ਕਹਿੰਦੇ ਨੇ ਨਾ ਜੀ, ਮੂਰਖ ਹੈ ਨਾਲ ਨਾ ਲੂਝੀਐ, ਐਗਜ਼ੈਕਟਲੀ ਉਹੀ ਕੁਛ ਹੋ ਰਿਹਾ ਕਿ ਉਹਨਾਂ ਨੇ ਹਰ ਇੱਕ ਨੂੰ ਮੂਰਖ ਗਰਦਾਨ ਦੇ ਕੇ ਵੀ ਸਾਡੀ ਪੱਧਰ ਤੇ, ਅਸੀਂ ਤਾਂ ਉਹਨਾਂ ਦੀ ਪੱਧਰ ਤੇ ਪਹੁੰਚ ਨਹੀਂ ਸਕਦੇ, ਤੇ ਅਸੀਂ ਆਪਣੀ ਪੱਧਰ ਤੇ ਉਹਨਾਂ ਨੂੰ ਖਿੱਚ ਕੇ ਲਿਆ ਕੇ ਇਸ ਢੰਗ ਨਾਲ ਉਹਨਾਂ ਦੀ ਬੇਕਦਰੀ, ਉਹਨਾਂ ਦੀ ਬੇਪਤੀ ਕਰੀਏ ਤਾਂ ਕਿ ਉਹਨਾਂ ਦਾ ਦੂਜਾ ਪਹਿਲੂ ਜੋ ਹੈ ਉਹਦੇ ਉੱਤੇ ਉਹਨੂੰ ਅਸੀਂ ਓਹਲਾ ਕਰ ਸਕੀਏ, ਕਿਉਂਕਿ ਉਹ ਤਾਂ ਲੁਕ ਸਕਦਾ ਨਹੀਂ, ਉਹ ਹਕੀਕਤ ਹੈ। ਹੁਣ ਇੰਨੀ ਚੜ੍ਹਤ, ਇੰਨਾ ਪਾਵਰਫੁਲ ਜੋ ਇੱਕ ਫਿਗਰ ਸੀ, ਉਸ ਦਸਤਾਰ ਨੂੰ ਹੋਰ ਤਾਂ ਢਾਉਣ ਦਾ ਕੋਈ ਢੰਗ ਹੈ ਹੀ ਨਹੀਂ ਸੀ ਕਿ ਉਹ ਇਸ ਢੰਗ ਦਾ ਕਿ ਕੋਈ ਜੇ ਇੱਕਾ ਦੁੱਕਾ ਉਹਨਾਂ ਨੂੰ ਲੱਭ ਗਿਆ ਤਾਂ ਉਸ ਨੂੰ ਇਸ ਢੰਗ ਨਾਲ ਬੇਇੱਜ਼ਤ ਕਰੋ ਕਿ ਜਿਹੜੇ ਹੋਰ ਵੀ ਦਸਤਾਰਧਾਰੀ, ਜੋ ਜਿਵੇਂ ਹੁਣ canada ਦਾ ਹੀ ਤੁਹਾਡੇ ਸਾਹਮਣੇ ਹੀ ਨੇ ਕਿ ਮੰਤਰੀ ਤੱਕ ਪਹੁੰਚਣਾ, ਰੱਖਿਆ ਮੰਤਰੀ ਤੱਕ ਪਹੁੰਚਣਾ, ਯਾਨੀ ਉਹ ਦਸਤਾਰਧਾਰੀਆਂ ਨੂੰ ਜਿਸ ਢੰਗ ਨਾਲ ਇਹ ਉੱਥੇ ਆਪਣੇ ਉੱਤੇ ਉਹਨਾਂ ਨੂੰ ਲੱਗਦਾ ਵੀ ਸਾਡੇ ਉੱਤੇ ਹਾਕਮ ਨਾ ਬਣ ਕੇ ਬੈਠ ਜਾਣ, ਤੇ ਇਹ ਢੰਗ ਉਹਨਾਂ ਨੂੰ ਲੱਭਿਆ ਕਿ ਇਸ ਤਰ੍ਹਾਂ ਉਹਨਾਂ ਨੂੰ ਨੀਵਾਂ ਖਿੱਚਣ ਦੀ ਇੱਕ ਕੋਸ਼ਿਸ਼ ਉਹਨਾਂ ਨੇ ਜਾਰੀ ਕੀਤੀ।
ਹੂੰ
canada ਵੱਲੋਂ ਇਹੋ ਜਿਹਾ ਪਹਿਲੀ ਵਾਰ ਨਹੀਂ ਹੋਇਆ। ਕਾਮਾਗਾਟਾ ਮਾਰੂ ਸਾਡੇ ਸਾਹਮਣੇ ਹੈ, ਜੋ ਉਹਨਾਂ ਨੇ ਮਨੁੱਖੀ ਹੱਕਾਂ ਦਾ ਘਾਣ ਕੀਤਾ ਸੀ, ਉਹਦੇ ਲਈ ਉਹਨਾਂ ਨੇ ਖਿਮਾ ਯਾਚਨਾ ਮੰਗੀ ਉਹਨਾਂ ਦੇ ਯਾਨੀ ਇਹ ਸਮਝ ਲਓ ਕਿ ਸਾਬਤ ਹੋਏ ਤੱਥ ਨੇ ਕਿ ਉਹ ਹਿਊਮਨ ਰਾਈਟਸ ਨੂੰ ਇਸ ਢੰਗ ਨਾਲ ਉਹਨਾਂ ਨੇ ਤੋੜਿਆ। ਤੇ ਦੱਸੋ ਨਾ ਜੀ, ਇੱਕ ਵੱਡੀ ਗੱਲ ਇਹ ਵੀ ਕਿ ਉੱਥੋਂ ਦੇ ਜਿਹੜੇ ਐਬੋਰੀਜਨਲਸ ਨੇ, ਇਹ canada ਵਾਲੇ ਅੱਜ ਕਿਵੇਂ ਆਪਣੇ ਮੱਜੇ ਮਾਰ ਰਹੇ ਨੇ ਜੀ ਅਸੀਂ ਬਹੁਤ ਕੁਛ ਕੀਤਾ। ਉਹਨਾਂ ਨੇ ਕੀ ਕੀਤਾ? ਉਹਨਾਂ ਦੇ ਐਬੋਰੀਜਨਲਸ ਨੂੰ ਕਿਸ ਢੰਗ ਨਾਲ ਖੂੰਜੇ ਲਾਇਆ ਤੇ ਕਿਵੇਂ ਸਾਰੇ ਦਾ ਸਾਰਾ ਆਪਣੇ ਕਾਬਜ਼ ਹੋ ਗਏ canada ਦੇ ਉੱਪਰ ਤੇ ਉਹਨਾਂ ਨੂੰ ਸਿਰਫ ਨਸ਼ਿਆਂ ਵੱਲ ਲਾ ਕੇ ਖੂੰਜਿਆਂ 'ਚ ਧੱਕ ਦਿੱਤਾ। ਇਹ ਕੌਣ ਹੁੰਦੇ ਨੇ ਕਹਿਣ ਵਾਲੇ ਕਿ ਤੁਸੀਂ ਦਸਤਾਰਧਾਰੀਆਂ ਨੂੰ ਅਸੀਂ ਇਸ ਢੰਗ ਨਾਲ ਨੀਵਾਂ ਦਿਖਾਵਾਂਗੇ?
ਜੀ
ਜਾਂ ਜਿਸ ਢੰਗ ਨਾਲ ਜਦੋਂ ਤਾਂ ਇਹਨਾਂ ਨੂੰ ਲੋੜ ਸੀ ਕਿ ਸਾਨੂੰ ਜੀ ਵਰਕਰਸ ਦੀ ਲੋੜ ਹੈ, ਆਓ ਜੀ ਅੱਠਵੀਂ ਪਾਸ ਦਸਵੀਂ ਪਾਸ ਦੌੜੇ ਆਓ ਜੀ ਸਾਨੂੰ ਕੰਮ ਦੀ ਲੋੜ ਹੈ, ਹੁਣ ਉਹ ਪੂਰਾ ਹੋ ਗਿਆ, ਹੁਣ ਜੀ ਸਾਨੂੰ ਪੜ੍ਹੇ ਲਿਖਿਆਂ ਦੀ ਲੋੜ ਹੈ। ਜਦੋਂ ਉਹ ਵੀ ਦੇਖਦੇ ਨੇ ਕਿ ਸਾਡੇ ਲੋਕ ਘੱਟ ਪੜ੍ਹਦੇ ਨੇ ਤੇ ਪੰਜਾਬੀ ਜਿਹੜੇ ਆ ਕੇ ਉਹ ਡਾਇਰੈਕਟਰ ਲੱਗੇ ਪਏ ਨੇ ਵੱਡੇ ਵੱਡੇ ਹੋਸਪਿਟਲਸ ਦੇ। ਫਿਰ ਉਹ ਜੇ ਦੂਜੇ ਪਾਸੇ ਝਾਤ ਮਾਰੀਏ ਤਾਂ ਇੰਜੀਨੀਅਰਿੰਗ ਵਿੱਚ ਉਹ ਕਮਾਲ ਕਰ ਰਹੇ ਨੇ, ਸਿਖਰਾਂ ਤੇ ਨੇ, ਰਿਸਰਚਰਸ ਵਜੋਂ ਬਾ ਕਮਾਲ ਨੇ, ਯੂਨੀਵਰਸਿਟੀਆਂ 'ਚ ਭਰੇ ਪਏ ਨੇ, ਉਹਨਾਂ ਦੇ ਸਪੋਰਟਸ ਵਿੱਚ, ਉਹਨਾਂ ਦੇ ਪੋਲੀਟੀਕਲ ਫੀਲਡ ਦੇ ਵਿੱਚ ਕੋਈ ਐਸੀ ਥਾਂ ਨਹੀਂ ਜਿੱਥੇ ਪੰਜਾਬੀ ਧੀਆਂ ਤੇ ਪੁੱਤਰਾਂ ਨੇ ਮੱਲਾਂ ਨਾ ਮਾਰੀਆਂ ਹੋਣ। ਤੇ ਉਹ ਸਿਖਰਾਂ ਤੇ ਜਾਂਦਿਆਂ ਨੂੰ ਦੇਖ ਕੇ ਜਰਨਾ ਤਾਂ ਜੀ ਸੱਪ ਲੋਟਣਾ ਸੀ ਨਾ। ਇਹ ਢੰਗ ਸੀ ਉਹਨਾਂ ਦਾ ਇਸ ਤਰੀਕੇ ਦੀ ਬਿਹੇਵੀਅਰ ਕਰਨ ਦਾ। ਜਿਵੇਂ ਉੱਥੇ ਦੇ ਲੀਡਰ ਆਫ ਆਪੋਜੀਸ਼ਨ ਨੂੰ ਉਹਨਾਂ ਨੂੰ ਉੱਥੇ ਇਸੇ ਤਰ੍ਹਾਂ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਸਾਰੇ ਚੰਗੇ ਵੀ ਲੋਕ ਨੇ ਜਿਹੜੇ ਉਹਨਾਂ ਦੀ ਹੱਕ ਵਿੱਚ ਨਿੱਤਰੇ ਸੀ ਕਿ ਭਾਈ ਇਹ ਦਸਤਾਰਧਾਰੀ ਹੈ ਤਾਂ ਅਸੀਂ ਇਹਦੀ ਸਪੋਰਟ ਵਿੱਚ ਇਹਦੇ ਨਾਲ ਖੜੇ ਹਾਂ, ਇਹਦੇ ਨਾਲ ਧੱਕਾ ਹੋਇਆ। ਸੋ ਹੁਣ ਦੂਜਾ ਪੱਖ ਦੇਖੋ ਸੁਖਵਿੰਦਰ ਜੀ, ਮੈਂ ਆਪ ਵੀ ਦੇਖ ਕੇ ਆਈ ਹਾਂ ਤੇ ਬੇਅੰਤ ਖਬਰਾਂ ਜਿਹਦੇ ਵਿੱਚ ਸਾਡੇ ਪੰਜਾਬੀਆਂ ਨੂੰ ਇੱਕ ਬਦਨਾਮ ਕਰਨ ਦਾ ਜੋ ਸੌਖਾ ਰਾਹ ਲੱਭਿਆ ਸੀ, ਉਹ ਕਿਉਂ ਲੱਭਿਆ ਗਿਆ ਸੀ? ਕਾਰਨ ਇਹ ਸੀ ਕਿ ਸਾਡੇ ਇੱਥੇ ਪੋਲੀਟੀਕਲ ਮਾਸਟਰਸ ਦੇ ਬੱਚੇ ਤੇ ਪੁਲਿਸ ਆਫੀਸ਼ੀਅਲਸ ਦੇ ਬੱਚੇ ਜਿਸ ਢੰਗ ਨਾਲ ਇੱਥੋਂ ਦੀ ਜਿਹੜੀ ਹਰਾਮ ਦੀ ਕਮਾਈ, ਖਿਮਾ ਕਰਿਓ ਸ਼ਬਦ ਮਾੜਾ ਲੱਗੇਗਾ ਪਰ ਇਹ ਹਕੀਕਤ ਜੇ ਤੁਸੀਂ ਚੈੱਕ ਕਰ ਲਓ ਖਬਰਾਂ 'ਚ ਤੇ ਵੀਡੀਓ 'ਚ ਚੈੱਕ ਕਰਿਓ ਕਿ ਜਿਹੜੇ ਹੋ ਹੱਲਾ ਮਚਾਉਂਦੇ, ਸ਼ਰਾਬਾਂ ਵਿੱਚ ਮਸਤ ਜਾਂ ਪੁਲਿਸ ਅਫੀਸ਼ੀਅਲਸ ਨਾਲ ਬੇਹੂਦਗੀ ਵਿਖਾਉਂਦੇ ਜੋ ਇਸ ਵੇਲੇ ਵਾਇਰਲ ਕੀਤੀਆਂ ਜਾਂਦੀਆਂ ਨੇ, ਉਹ ਹੈਗਾ ਜੇ ਪੈਸਾ ਹਰਾਮ ਦਾ ਜੋ ਇੱਥੋਂ ਤਾਂ ਨਿਚੋੜਿਆ ਜਾਂਦਾ ਪੰਜਾਬੀਆਂ ਦਾ, ਉੱਥੇ ਜਾ ਕੇ ਉਹ ਬੱਚਿਆਂ ਨੂੰ, ਕਿਉਂਕਿ ਉਹਨਾਂ ਨੇ ਕਮਾਈ ਕਰਨੀ ਨਹੀਂ, ਖੁੱਲ੍ਹਾ ਪੈਸਾ ਮਿਲ ਗਿਆ, ਸੋ ਉਹਨਾਂ ਨੂੰ ਤੁਸੀਂ ਆਮ ਹੀ ਦੇਖ ਸਕਦੇ ਹੋ ਕਿ ਕਿਵੇਂ ਉਹ ਉਹਨੂੰ ਮਿਸਯੂਜ਼ ਕਰਦੇ ਨੇ ਤੇ ਕਿਵੇਂ ਸਾਰਿਆਂ ਲਈ ਉਹ ਸ਼ਰਮਿੰਦਗੀ ਦਾ ਕਾਰਨ ਬਣਦੇ ਨੇ, ਕਿਉਂਕਿ ਉਹਨਾਂ ਨੇ ਉਹੀ ਕੁਛ ਜੋ ਇੱਥੇ ਦੇਖਿਆ ਹੁੰਦਾ ਉੱਥੇ ਕਰਦੇ ਨੇ ਕਿ ਅਸੀਂ ਜੀ ਸ਼ਰਾਬਾਂ ਪੀ ਕੇ ਇੱਥੇ ਬੋਤਲਾਂ ਤੋੜ ਸਕਦੇ ਹਾਂ, ਹੋ ਹੱਲਾ ਮਚਾ ਸਕਦੇ ਹਾਂ, ਸੜਕਾਂ ਤੇ ਆਹ ਕਰ ਸਕਦੇ ਹਾਂ। ਉਹ ਇੱਕ ਵੱਖਰੀ ਕਲਾਸ ਜੇ ਜਿਹੜੀ ਪੰਜਾਬੀਆਂ ਦੀ ਇਮੇਜ ਨੂੰ ਢਾਹ ਲਾ ਰਹੀ ਹੈ।
ਜੀ।
ਹੁਣ ਤੀਸਰਾ ਪਾਸਾ ਜੋ ਖਬਰਾਂ ਛਪਦੀਆਂ ਨੇ ਕਿ ਸੱਠ ਨੌਕਰੀਆਂ ਲਈ ਜੇ ਤੁਹਾਡਾ ਉੱਥੇ ਬੰਦਾ ਤਿੰਨ ਹਜ਼ਾਰ ਖੜਾ ਹੈ।
ਤਾਂ ਤੁਸੀਂ ਸਮਝੋ ਕਿ ਉੱਥੇ ਕੰਮ ਨਹੀਂ ਹੈ, ਜਿਸ ਬਾਬਤ ਇੱਕ ਨਹੀਂ ਦੋ ਨਹੀਂ, canada ਦੇ ਉੱਥੋਂ ਦੇ ਅਫੀਸ਼ੀਅਲਸ ਨੇ, ਉੱਥੋਂ ਦੇ ਆਫਿਸਰਸ ਨੇ, ਸਾਡੇ ਹੀ ਬਹੁਤ ਸਾਰੇ ਜਿਹੜੇ ਬੈਠੇ ਐਨ ਆਰ ਆਈਜ਼ ਨੇ, ਉਹਨਾਂ ਨੇ ਵੀ ਖਬਰਾਂ ਵੀ ਛਪ ਚੁੱਕੀਆਂ, ਇੱਥੋਂ ਜਿਹੜੇ ਗਏ ਤੇ ਵਾਪਸ ਆਏ ਉਹਨਾਂ ਨੇ ਵੀ ਸਪਸ਼ਟ ਕਰ ਦਿੱਤਾ ਕਿ ਨੌਕਰੀਆਂ ਨਹੀਂ ਹਨ। ਹੁਣ ਜੇ ਉਸ ਦੇ ਬਾਵਜੂਦ ਧੱਕਾ ਅਸੀਂ ਇੱਥੋਂ ਕਰੀ ਜਾਈਏ ਵੀ ਜ਼ਰੂਰ ਹੀ ਭੇਜਣਾ ਜਿਸ ਵੀ ਮਰਜ਼ੀ ਢੰਗ ਨਾਲ, ਤੇ ਉੱਥੇ ਜਿਸ ਢੰਗ ਨਾਲ ਉਹ ਸੌਂਦੇ ਨੇ ਕਿ ਉਹਨਾਂ ਕੋਲ ਨਾ ਕੋਈ ਪ੍ਰੋਪਰ ਵਾਸ਼ਰੂਮ, ਨਾ ਕੋਈ ਨਹਾਉਣ ਦਾ ਸਿਸਟਮ, ਕੋਈ ਟੈਂਟਾਂ 'ਚ ਪਏ ਰਹਿਣਾ, ਤੇ ਫਿਰ ਉਹ ਤੁਸੀਂ ਜਦੋਂ ਦਿਖਾਉਂਦੇ ਨੇ ਕਿ ਆ ਜੀ ਵੀਹ ਵੀਹ ਦਿਨ ਦੇ ਬਿਨਾਂ ਧੋਤੇ ਕੱਪੜੇ ਇਸੇ ਤਰ੍ਹਾਂ ਪਏ, ਬਦਬੂ ਮਾਰਦੇ, ਉੱਥੇ ਹੀ ਕੈਨ ਸੁੱਟੇ ਹੁਣ ਕੈਨ ਉਹਨਾਂ ਨੇ।
ਜੀ
ਹੁਣ ਇਹ ਦੂਜਾ ਪੱਖ ਜੋ ਦਿਸਦਾ ਜੇ, ਇੱਕ ਅੱਤ ਦਾ ਯਾਨੀ ਹਰਾਮ ਦਾ ਪੈਸਾ ਤੇ ਦੂਜੇ ਪਾਸੇ ਅੱਤ ਦੀ ਗਰੀਬੀ, ਜਿੱਥੇ ਮਜਬੂਰ ਨੇ ਕਿ ਉਹ ਬੱਚੇ ਵਾਪਸ ਨਹੀਂ ਜਾ ਸਕਦੇ ਕਿਉਂਕਿ ਉਹਨਾਂ ਨੂੰ ਸਾਰੀ ਉਮਰ ਦੀ ਕਮਾਈ, ਜ਼ਮੀਨ ਸਭ ਕੁਛ ਵੇਚ ਵੱਟ ਕੇ ਉੱਥੇ ਭੇਜਿਆ ਕਿ ਤੁਸੀਂ ਜਾਓ ਤੇ ਸਾਡੇ ਵੀ ਆਉਣ ਦਾ ਪ੍ਰਬੰਧ ਕਰੋ ਤੇ ਕੁਝ ਜਿਹੜੇ ਕਰਜ਼ੇ ਸੀ ਉਹ ਲਾਹ ਸਕੀਏ। ਉਹ ਬੱਚੇ ਮਜਬੂਰ ਨੇ, ਵਾਪਸ ਆ ਨਹੀਂ ਸਕਦੇ, ਉੱਥੇ ਕੋਈ ਰਾਹ ਨਹੀਂ ਦਿਸਦਾ।
ਹੂੰ
ਤੇ ਉੱਥੇ ਜਿਵੇਂ ਕੁਝ ਲੋਕ ਮੈਂ ਆਪ ਦੇਖੇ ਨੇ ਕਿ ਉਹ ਵਿੱਤੋਂ ਬਾਹਰ ਜਾ ਕੇ ਇਹਨਾਂ ਦੀ ਮਦਦ ਕਰਦੇ ਨੇ, ਕਿ ਇਹਨਾਂ ਨੂੰ ਘਰਾਂ 'ਚ ਵੀ ਰੱਖਦੇ ਨੇ, ਬੇਸਮੈਂਟਾਂ 'ਚ ਵੀ ਰੱਖਦੇ ਨੇ, ਪੈਸੇ ਵੀ ਨਹੀਂ ਲੈਂਦੇ, ਖਾਣ ਨੂੰ ਵੀ ਦਿੰਦੇ ਨੇ, ਕਰਜ਼ਾ ਵੀ ਦਿੰਦੇ ਨੇ, ਲਓ ਜੀ ਫੇਰ ਤੁਹਾਡੇ ਕੋਲ ਜਦੋਂ ਹੋਏਗਾ ਆ ਫੇਰ ਦੇ ਦੇਣਾ, ਜਾਂ ਬਿਨਾਂ ਕਰਜ਼ੇ ਦੇ ਵੈਸੇ ਹੀ ਸੇਵਾ ਕਰ ਜਾਂਦੇ ਨੇ। ਇੱਕ ਉਹ ਵੀ ਨੇ ਤੇ ਦੂਜੇ ਪਾਸੇ ਉਹ ਵੀ ਨੇ ਜਿਹੜੇ ਮਿਸਯੂਜ਼ ਵੀ ਇਹਨਾਂ ਨੂੰ ਕਰਦੇ ਨੇ, ਯਾਨੀ ਬਹੁਤ ਘੱਟ ਪੈਸੇ ਦੇਣੇ ਤੇ ਵਰਕ ਓਵਰ ਕਰਵਾ ਲੈਣਾ। ਸੋ ਦੋਨੋਂ ਤਰ੍ਹਾਂ ਦੇ ਉੱਥੇ ਵੀ ਇਹ ਖਬਰਾਂ ਸਾਹਮਣੇ ਆ ਗਈਆਂ, ਛਪ ਚੁੱਕੀਆਂ ਨੇ। ਇਹ ਸਾਰਾ ਮਾਹੌਲ ਵੇਖਦਿਆਂ ਜੇ ਆਪਾਂ ਹੁਣ ਅੱਜ ਦੇ ਦਿਨ ਗੱਲ ਕਰੀਏ ਤਾਂ ਜਿੱਥੇ canada ਦੇ ਉੱਥੋਂ ਦੇ ਵਾਸੀਆਂ ਨੂੰ ਇਹਦਾ ਸਖਤ ਵਿਰੋਧ ਦਰਜ ਕਰਵਾਉਣਾ ਚਾਹੀਦਾ ਕਿ ਸਾਡੇ ਵੀ ਭਾਰਤ ਵਿੱਚ ਕਦੇ ਆਇਆ ਸੀ ਵੀ ਇੱਥੇ Indians and dogs are not allowed, ਜੇ ਤੁਹਾਨੂੰ ਚੇਤੇ ਹੋਏ ਤਾਂ ਇਹ ਚੀਜ਼ ਇੱਥੇ ਵੀ ਵਾਪਰੀ ਸੀ ਕਲਕੱਤੇ ਵਿੱਚ, ਉਹਦਾ ਸਪੈਸ਼ਲ ਅਜੇ ਤੱਕ ਵੀ ਰੱਖਿਆ ਹੋਇਆ ਦਿਖਾਉਣ ਨੂੰ ਕਿ ਇਸ ਤਰੀਕੇ ਸਾਡੇ ਨਾਲ ਇਹਨਾਂ ਨੇ ਬ੍ਰਿਟਿਸ਼ ਨੇ ਕੀਤਾ ਸੀ।
ਜੀ
ਤਾਂ ਜੇ ਉਹੀ ਚੀਜ਼, ਕਿਉਂਕਿ ਬ੍ਰਿਟਿਸ਼ ਨੂੰ ਪਤਾ ਸੀ ਕਿ ਇਹ ਬਹੁਤ ਬਹਾਦਰ ਨੇ, ਵਰਤੇ ਵੀ ਸਾਡੇ ਇੰਡੀਅਨ, ਤੁਹਾਨੂੰ ਪਤਾ ਜੇ ਕਿ ਫੌਜ ਵਿੱਚ ਜੋ ਲੜੇ ਮਰੇ ਉਹ ਵੀ ਸਾਡੇ ਹੀ ਸਨ, ਪਰ ਅਖੀਰ ਫਿਰ ਉਹੀ ਇੰਡੀਅਨ ਸਨ ਨਾ ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਸੀ ਵੜਨਾ ਨਹੀਂ, ਜਿਨ੍ਹਾਂ ਚੋਂ ਇੱਕ ਨੇ ਫਿਰ ਉੱਥੇ ਰਾਜ ਵੀ ਕਰਕੇ ਦਿਖਾ ਦਿੱਤਾ। ਲਓ ਜੀ ਤੁਹਾਨੂੰ ਖੂੰਜੇ ਲਾ ਕੇ ਜੇ ਈਸਟ ਇੰਡੀਆ ਕੰਪਨੀ ਦਾ ਵੀ ਮਾਲਕ ਸਾਡਾ ਇੰਡੀਅਨ ਹੋਇਆ ਤੇ ਫਿਰ ਉਸੇ ਹੀ ਤਰੀਕੇ ਜੀ ਉਹ ਤੁਸੀਂ ਦੇਖੋ ਉਹਨਾਂ ਦਾ ਮਾਲਕ ਵੀ, ਲੀਡਰ ਵੀ ਸਾਡਾ ਹੀ ਇੰਡੀਅਨ ਬਣ ਗਿਆ। ਯਾਨੀ ਕਹਿਣ ਦਾ ਭਾਵ ਇਹ ਸੀ ਕਿ ਸਮਾਂ ਤਬਦੀਲ ਹੁੰਦਾ, ਕੋਈ ਵੱਡੀ ਗੱਲ ਨਹੀਂ। ਜੇ ਇਸੇ ਤਰ੍ਹਾਂ ਤੁਰਦੇ ਰਹੇ ਤਾਂ ਹੋਰ ਪੰਜਾਹ ਸਾਲਾਂ ਬਾਅਦ canada ਦਾ ਵੀ ਕਿਤੇ ਪ੍ਰਾਈਮ ਮਿਨਿਸਟਰ ਕੋਈ ਇੰਡੀਆ ਹੀ ਇੰਡੀਅਨ ਹੀ ਲੱਗਿਆ ਹੋਵੇ, ਕੋਈ ਵੱਡੀ ਗੱਲ ਨਹੀਂ ਜਿਸ ਢੰਗ ਨਾਲ ਇਹ ਕਰਦੇ ਪਏ ਨੇ। ਤੇ ਇਹ ਉਹਨਾਂ ਨੂੰ ਦਿਖਦਾ ਸੋ ਉਹਦਾ ਮਕਸਦ ਹੈ ਉਹਨਾਂ ਦਾ ਕਿ ਇਹਨਾਂ ਨੂੰ ਡਿਮੀਨ ਕਰੋ, ਇਹਨਾਂ ਨੂੰ ਥੱਲੇ ਲਾਓ। ਸੋ ਉਸੇ ਸਦਕਾ ਇਹ ਸਭ ਕੁਛ ਹੋ ਰਿਹਾ ਜੇ। ਪਰ ਜਿੱਥੇ ਕੈਨੇਡੀਅਨ ਲੋਕਾਂ ਨੂੰ ਲੋੜ ਹੈ ਕਿ ਉਹ ਦਬਾ ਕੇ ਇਹਦਾ ਵਿਰੋਧ ਕਰਨ, ਉੱਥੇ ਸੁਖਵਿੰਦਰ ਜੀ ਤੁਹਾਡੇ ਵਰਗੇ ਬੱਲੇ ਬੱਲੇ ਹੀ ਕਹਿ ਸਕਦੀ ਹਾਂ ਕਿ ਇਹੋ ਜਿਹੇ ਯੋਧੇ ਜੋ ਸਿਰਲੱਥ ਯੋਧੇ ਹੀ ਹੈ ਵੀ ਖੜ੍ਹੇ ਨੇ, ਅਸੀਂ ਇਹੋ ਜਿਹਾ ਇਸ਼ੂ ਚੱਕ ਰਹੇ ਹਾਂ। ਸੋ ਇਹੋ ਜਿਹਾ ਜੇ ਇੱਥੋਂ ਵੀ ਆਵਾਜ਼ ਬੁਲੰਦ ਹੋਵੇ ਤੇ ਉੱਥੋਂ ਵੀ ਹੋਵੇ, ਤਾਂ ਮੇਰਾ ਖਿਆਲ ਹੈ ਇਹ ਚੀਜ਼ ਨੂੰ ਅਸੀਂ ਪੂਰਨ ਰੂਪ ਵਿੱਚ ਰੋਕ ਸਕਦੇ ਹਾਂ। ਕਿਉਂਕਿ ਗੱਲ ਇਹ ਹੈ, ਆਪਾਂ ਕਹੀਏ ਕਿ ਕਦੇ ਵੀ ਉੱਥੇ ਦੇ ਕੈਨੇਡੀਅਨ ਕਦੇ ਕੋਈ ਗਲਤ ਨਹੀਂ ਕਰਦੇ, ਤਾਂ ਭਈ ਬਥੇਰੀਆਂ ਵੀਡੀਓਜ਼ ਉਹਨਾਂ ਦੀਆਂ ਵੀ ਪਈਆਂ ਕਿ ਕਿਵੇਂ ਕੈਨੇਡੀਅਨ ਬੱਚੇ ਡਰੱਗ ਅਡਿਕਟਸ ਨੇ, ਕਿਵੇਂ ਉਹਨਾਂ ਨੂੰ ਕਾਲੋਨੀਜ਼ ਦੇ ਵਿੱਚ ਜਾ ਕੇ ਸਰਿੰਜਸ ਦਿੱਤੀਆਂ ਜਾਂਦੀਆਂ, ਕਿਵੇਂ ਉਹਨਾਂ ਨੂੰ ਨਸ਼ਾ ਦਿੱਤਾ ਜਾਂਦਾ, ਕਿਵੇਂ ਉਹ ਲੁੱਟ ਖੋਹ ਕਰਦੇ ਨੇ, ਕਿਵੇਂ ਗੋਲੀਆਂ ਮਾਰਦੇ ਨੇ, ਕਿਸ ਤਰੀਕੇ ਦੇ ਉਹ ਕਰਦੇ ਨੇ, ਉਹ ਤਾਂ ਨਹੀਂ ਉਜਾਗਰ ਕੀਤਾ ਜਾਂਦਾ ਨਾ ਕਿ ਆਹ ਸੜਕਾਂ 'ਤੇ ਉਲਟੀਆਂ ਕਰਦਾ ਜਾ ਰਿਹਾ। ਉਹ ਉਹਨਾਂ ਨੂੰ ਲੱਗਦਾ ਕਿ ਸਾਡਾ, ਅਸੀਂ ਇਹਨੂੰ ਇੱਕ ਪਰਦੇ ਪਿੱਛੇ ਹੀ ਰੱਖੀਏ। ਸੋ ਇਸੇ ਹੀ ਤਰੀਕੇ ਜੇ ਕੈਨੇਡੀਅਨ ਆਪਾਂ ਕਹੀਏ ਜੀ ਕਦੇ ਉੱਥੇ ਰੇਪ ਨਹੀਂ ਹੋਏ, ਤਾਂ ਮੈਡੀਕਲ ਜਰਨਲ ਭਰੇ ਪਏ ਨੇ, ਪਰ ਜੇ ਇੱਕ ਵੀ ਸਾਡੇ ਇੰਡੀਅਨ ਦਾ ਹੱਥ ਵੀ ਲੱਗਿਆ ਕਿਤੇ ਹੋ ਜਾਂਦਾ ਤਾਂ ਉਹ ਇੰਟਰਨੈਸ਼ਨਲ ਨਿਊਜ਼ ਬਣ ਜਾਂਦੀ ਹੈ ਜੇ ਇਹਨੇ ਛੇੜਿਆ। ਪਰ ਜਿਹੜੇ ਮੈਡੀਕਲ ਜਰਨਲਸ ਵਿੱਚ ਜਾਂ ਰਿਪੋਰਟਸ ਛਪ ਚੁੱਕੀਆਂ ਜੋ ਉੱਥੇ ਰੇਪਸ ਨੇ, ਤੁਹਾਡੇ ਕੋਲ ਕਿੰਨੀਆਂ ਕੁ ਖਬਰਾਂ ਪਹੁੰਚਦੀਆਂ ਨੇ? ਸਾਡੇ ਕੋਲੋਂ ਕੱਢੀਆਂ ਹੀ ਨਹੀਂ ਜਾਂਦੀਆਂ। ਇਹੀ ਰੀਜ਼ਨ ਹੈ ਕਿ ਸਾਡੇ ਲੋਕਾਂ ਨੂੰ ਬਦਨਾਮ ਕਰਨ ਦਾ ਜੋ ਢੰਗ ਲੱਭਿਆ, ਉਹਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ ਕਿ ਸਾਨੂੰ ਵੀ ਸਾਰੇ, ਕਿਉਂਕਿ ਬਹੁਤ ਭਾਰੀ ਗਿਣਤੀ ਨੇ, ਉਹ ਵਿਰੋਧ ਉੱਥੇ ਜਾਇਜ਼ ਹੈ ਇਹ ਕਰਨਾ ਕਿ ਬਈ ਇਹਨੂੰ ਸਟ੍ਰਿਕਟਲੀ ਰੋਕੋ, ਬੰਦ ਕਰੋ, ਕਿਉਂਕਿ ਇਹ ਕਿਸੇ ਇੱਕ ਫਿਰਕੇ ਦੇ ਪ੍ਰਤੀ ਘਿਰਣਾ ਜੋ ਮਨ 'ਚ ਭਰੀ ਆ ਉਹ ਸਪਸ਼ਟ ਹੁੰਦੀ ਜੇ। ਜਦ ਕਿ ਉਹਨਾਂ ਦਾ ਦੂਜਾ ਪੱਖ ਕਿਉਂ ਨਹੀਂ ਇਸ ਤਰ੍ਹਾਂ ਲਹਿਰਾਇਆ ਜਾਂਦਾ ਕਿ ਭਾਈ ਇਹ ਇੰਨਾ ਅਸੀਂ ਇਹਨਾਂ ਤੇ ਜ਼ੁਲਮ ਕੀਤਾ ਸੀ, ਇਹਨਾਂ ਨੂੰ ਕਾਮਾਗਾਟਾ ਮਾਰੂ ਜੋ ਅਸੀਂ ਕੀਤਾ, ਕਿਸ ਤਰੀਕੇ ਇਹਨਾਂ ਨੇ ਮਿਹਨਤ, ਹੱਡ ਭੰਨਵੀਂ ਮਿਹਨਤ ਬਾਅਦ ਇਸ ਅੱਜ ਦੇ ਦਿਨ ਕਿੰਨੇ ਲੱਖਾਂ ਦੀ ਗਿਣਤੀ 'ਚ ਖੜ੍ਹੇ ਨੇ ਤੇ ਚੋਟੀ ਦੇ ਬਿਜ਼ਨਸਮੈਨ ਟੌਪ ਪਹੁੰਚੇ ਹੋਏ ਨੇ, ਇਹ ਤਾਂ ਕਦੇ ਕਿਤੇ ਨਹੀਂ ਮਿਲਦਾ। ਇਹਦਾ ਮਤਲਬ ਇਹੋ ਹੈ ਨਾ ਕਿ ਅੰਦਰਲਾ ਡਰ ਏ, ਭੈ ਏ, ਜਿਹੜਾ ਉਹਨਾਂ ਨੂੰ ਲੱਗਦਾ ਕਿ ਅਸੀਂ ਇਹਨਾਂ ਨੂੰ ਕਿਸੇ ਹੀ ਤਰੀਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀਏ।
ਬਿਲਕੁਲ। ਇਹਦੇ ਇਹਦੇ ਵਿੱਚ ਇੱਕ ਹੋਰ ਮਤਲਬ ਕਿ ਇਹ ਚਰਚਾਵਾਂ ਵੀ ਛਿੜੀਆਂ ਕਿ ਚਲੋ ਤਸਵੀਰਾਂ ਜਾਂ ਉੱਥੋਂ ਇਸ ਤਰੀਕੇ ਦੀਆਂ ਗੱਲਾਂ ਜਦੋਂ ਵਾਇਰਲ ਹੁੰਦੀਆਂ ਨੇ ਤਾਂ ਜਿਹੜੀ ਸਿੱਖ ਕਮਿਊਨਿਟੀ ਉੱਥੋਂ ਦੀ ਹੈ, ਕਹਿੰਦੇ ਕੁਝ ਮਤਲਬ ਕਿ ਕਲਾਸ ਲਾ ਲਓ ਕਿ ਕੁਝ ਲੋਕ ਇਹੋ ਜਿਹੇ ਨੇ ਜਾਂ ਕੁਝ ਪੰਜਾਬੀ ਕਮਿਊਨਿਟੀ ਇਹੋ ਜਿਹੀ ਹੈ ਜਾਂ ਕੁਝ ਭਾਰਤੀ ਕਮਿਊਨਿਟੀ ਇਹੋ ਜਿਹੀ ਆ ਜਿਹੜੀ ਆਪਣੇ ਬੰਦਿਆਂ ਨੂੰ, ਜਿਹੜੇ ਨਵੇਂ ਸਟੂਡੈਂਟ ਲਾ ਲਓ ਜਾਂ ਫਿਰ ਜਿਹੜੇ ਨਵੇਂ ਉੱਥੇ ਪੈਰ ਲਾਉਂਦੇ ਨੇ ਆਪਣੇ, ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ। ਉਹ ਵੀ ਇਸ ਪ੍ਰੋਪੇਗੰਡੇ ਦਾ ਹਿੱਸਾ ਹੋ ਜਾਂਦੇ ਨੇ ਕਿ ਆਪਣਿਆਂ ਨੂੰ ਵੱਧ ਤੋਂ ਵੱਧ ਬਦਨਾਮ ਕੀਤਾ ਜਾਵੇ ਜਾਂ ਉਹਨਾਂ ਦੇ ਬਾਰੇ ਇਹੋ ਜਿਹੀਆਂ ਗੱਲਾਂ ਫੈਲਾਈਆਂ ਜਾਣ ਕਿ ਜੀ ਇੱਥੇ ਹੁੜਦੰਗ ਮਚਾਉਂਦੇ ਨੇ, ਇਹਨਾਂ ਕਰਕੇ ਕਾਨੂੰਨ ਸਖਤ ਹੋਣੇ ਚਾਹੀਦੇ ਨੇ, ਇਹਨਾਂ ਨੇ canada ਨੂੰ ਪੰਜਾਬ ਵਰਗੇ ਹਾਲਾਤਾਂ 'ਚ ਲੈ ਜਾਣਾ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਨੇ, ਵੀ ਇਹ ਮਤਲਬ ਇਹ ਨਾ ਹੋਵੇ ਕਿ ਕੱਲ੍ਹ ਨੂੰ canada canada ਨਾ ਰਹੇ। ਮਤਲਬ ਇੱਦਾਂ ਦੀਆਂ ਗੱਲਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ ਕਿ ਜਿਹੜੇ ਮਤਲਬ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੀਆਂ ਗੱਲਾਂ ਨੇ ਕਿ ਤੁਸੀਂ ਜਿਹੜੇ ਮਸਲਿਆਂ ਨੂੰ ਬਹਿ ਕੇ ਨਜਿੱਠਿਆ ਜਾ ਸਕਦਾ, ਜਿਹਦੇ ਵਿੱਚ ਕਮਿਊਨਿਟੀ ਨੂੰ ਇਕੱਠਿਆਂ ਹੋਣਾ ਚਾਹੀਦਾ, ਉੱਥੋਂ ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਕਿ ਨੌਜਵਾਨਾਂ ਦੇ ਨਾਲ ਵੀ ਮੇਰੀਆਂ ਇੰਟਰਵਿਊਜ਼ ਮੈਂ ਕੀਤੀਆਂ ਉੱਥੇ ਜਿਹੜੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉਹ ਕਹਿੰਦੇ ਕਿ ਸਾਨੂੰ ਬਹੁਤ ਘੱਟ ਸਾਥ ਮਿਲ ਰਿਹਾ ਸਾਡੇ ਇੱਥੋਂ ਦੇ ਪੰਜਾਬੀਆਂ ਦਾ।
ਹਾਂ ਸੁਖਵਿੰਦਰ ਜੀ, ਮੈਂ ਨਾ ਯੂ ਐਨ 'ਚ ਸਾਂ ਜਦੋਂ ਮੇਰੇ ਉੱਥੇ ਸਾਡੇ, ਮੈਂ ਤਿੰਨ ਵਾਰ ਉੱਥੇ ਜਾ ਚੁੱਕੀ ਹਾਂ ਉਹਨਾਂ ਦੇ ਸੱਦੇ 'ਤੇ, ਅਤੇ ਇੱਕ ਵਾਰ ਉੱਥੇ ਕਿਸੇ ਚੀਨੀ ਔਰਤ ਦੇ ਨਾਲ ਮੈਨੂੰ ਬੈਠਣ ਦਾ ਮੌਕਾ ਮਿਲਿਆ। ਅੰਦਰ ਬਹੁਤ ਸੀਮਤ ਮੁਲਕਾਂ ਦੇ ਲੋਕ ਉੱਥੇ ਬਿਠਾਏ ਜਾਂਦੇ ਨੇ, ਅਤੇ ਮੈਂ ਉਹਨੂੰ ਪੁੱਛ ਰਹੀ ਸਾਂ ਕਿ ਤੁਹਾਡੀ ਇੰਟਰਨੈਸ਼ਨਲ ਪੱਧਰ 'ਤੇ ਕਦੇ ਇਸ ਤਰ੍ਹਾਂ ਨਹੀਂ ਖਬਰ ਉਜਾਗਰ ਹੋਈ ਜਿਵੇਂ ਸਾਡੀਆਂ ਖਬਰਾਂ ਐਡੀ ਵੱਡੀ ਪੱਧਰ 'ਤੇ ਉਜਾਗਰ ਹੁੰਦੀਆਂ, ਕਿਉਂਕਿ ਉਹ ਕ੍ਰਾਈਮਸ ਅਗੇਂਸਟ ਵੂਮਨ ਦੇ ਉੱਤੇ ਨਾ ਉਹ ਸੀਗਾ। ਅਤੇ ਮੈਂ ਉਹਨੂੰ ਗੱਲ ਹੀ ਇਹ ਕੀਤੀ ਵੀ ਸਾਡੇ ਕੋਲ ਅੰਕ ਹੈਗੇ ਨੇ, ਪਬਲਿਸ਼ਡ ਫੈਕਟਸ ਨੇ ਕਿ ਤੁਹਾਡਾ ਔਰਤਾਂ ਪ੍ਰਤੀ ਜ਼ੁਲਮ ਬੜੇ ਸਿਖਰਾਂ 'ਤੇ ਹੁੰਦੇ ਰਹੇ, ਕਿ ਤੁਹਾਨੂੰ ਲੋਹੇ ਦੀਆਂ ਜੁੱਤੀਆਂ ਪਾ ਦਿੰਦੇ ਹੁੰਦੇ ਸੀ ਨਿੱਕੀਆਂ ਕੁੜੀਆਂ ਦੇ ਕਿ ਪੈਰ ਵਧਣ ਹੀ ਨਾ, ਇਸੇ ਤਰ੍ਹਾਂ ਗਰਦਨ ਦੁਆਲੇ ਲੋਹੇ ਦੇ ਰਿੰਗਸ ਪਾ ਦਿੰਦੇ ਸਨ ਕਿ ਗਰਦਨ ਲੰਬੀ ਹੋਣੀ ਚਾਹੀਦੀ ਹੈ, ਕਮਰ ਦੁਆਲੇ ਬੰਨ੍ਹ ਦਿੰਦੇ ਸਨ ਕਿ ਉੱਥੇ ਨਾ ਫੈਲੇ। ਯਾਨੀ ਇਹ ਆਪਣੇ ਜੋ ਮਿਕਦਾਰ ਉਹਨਾਂ ਨੇ ਰੱਖੀ ਹੋਈ ਸੀ ਉਸ ਹਿਸਾਬ ਨਾਲ ਉਹਨਾਂ ਨੇ ਬੱਚਿਆਂ ਤੋਂ, ਖਾਸ ਕਰ ਕੁੜੀਆਂ ਨੂੰ ਇੰਨਾ ਟੌਰਚਰ ਹੁੰਦਾ ਹੁੰਦਾ ਸੀ ਵੀ ਭਾਈ ਤੁਹਾਡੀਆਂ ਖਬਰਾਂ ਦੱਬ ਹੀ ਜਾਂਦੀਆਂ, ਕਦੇ ਨਿਕਲਦੀਆਂ ਨਹੀਂ। ਉਹਦਾ ਜਵਾਬ ਪਤਾ ਕੀ ਸੀ?
ਜੀ।
ਉਹਨੇ ਕਿਹਾ ਜੀ ਸਾਡੇ ਇੱਕ ਇੰਟਰਨਲ ਜੱਜਮੈਂਟ ਸਿਸਟਮ ਹੈ ਜਿਹਦੇ ਵਿੱਚ ਜਦੋਂ ਹਰ ਮੁਹੱਲੇ ਦੇ ਵਿੱਚ ਵੀ ਅਸੀਂ ਕਮੇਟੀਆਂ ਬਣਾਈਆਂ ਹੋਈਆਂ, ਜਿੱਥੇ ਉਸ ਥਾਂ 'ਤੇ ਜਦੋਂ ਕੋਈ ਉੱਚੀ ਨੀਵੀਂ ਚੀਜ਼ ਹੁੰਦੀ ਹੈ ਉਸੇ ਪੱਧਰ 'ਤੇ ਉਹਨੂੰ ਸੌਰਟ ਆਊਟ ਕਰ ਲਿਆ ਜਾਂਦਾ, ਬਾਹਰ ਗੱਲ ਨਹੀਂ ਕੱਢਦੇ। ਜੇ ਉਸ ਤੋਂ ਨਾ ਕਾਬੂ ਹੁੰਦੀ ਹੋਏ ਤਾਂ ਮੁਹੱਲੇ ਤੋਂ ਅੱਗੇ ਫਿਰ ਇੱਕ ਹੋਰ ਨੈਕਸਟ ਕਮੇਟੀ ਆਉਂਦੀ ਹੈ ਜਿੱਥੇ ਜੀ ਦਸ ਮੁਹੱਲਿਆਂ ਦਾ ਉੱਪਰ ਇੱਕ ਹੋਰ ਚਾਰਜ ਲਾਇਆ ਹੁੰਦਾ। ਜੇ ਉੱਥੇ ਵੀ ਨਾ ਹੋਏ ਤਾਂ ਫਿਰ ਉਹ ਉਸ ਤੋਂ ਉੱਪਰ ਯਾਨੀ ਉਸ ਇਲਾਕੇ ਪੂਰੇ ਦਾ ਫਿਰ ਸ਼ੁਰੂ ਹੋ ਜਾਂਦਾ, ਉਸ ਤੋਂ ਉੱਪਰ ਫਿਰ ਅੱਗੇ ਜਾਂਦਾ, ਇਸ ਤਰ੍ਹਾਂ ਸੂਬਾ ਪੱਧਰੀ, ਫਿਰ ਉਸ ਤੋਂ ਉੱਪਰ, ਯਾਨੀ ਘੱਟੋ ਘੱਟ ਵੀਹ ਥੱਲੜੀਆਂ ਕਮੇਟੀਆਂ ਨੇ ਜਿੱਥੇ ਕਿਤੇ ਨਾ ਕਿਤੇ ਉਹ ਝਗੜੇ ਦਾ ਨਿਪਟਾਰਾ ਹੁੰਦਾ, ਉਹ ਗੱਲ ਬਾਹਰ ਨਹੀਂ ਨਿਕਲਦੀ।
ਹੂੰ
ਜੇ ਥੋੜ੍ਹਾ ਜਿਹਾ ਸੁਖਵਿੰਦਰ ਜੀ ਆਪਾਂ ਵੀ ਧਿਆਨ ਮਾਰੀਏ ਤਾਂ ਸਾਡੇ ਵੀ ਪਿੰਡ ਦੀਆਂ ਸੱਥਾਂ ਹੁੰਦੀਆਂ ਸੀ ਜਿੱਥੇ ਬਜ਼ੁਰਗ ਸਨ, ਇਹੋ ਜਿਹੀਆਂ ਗੱਲਾਂ ਉੱਥੇ ਹੀ ਨਿਪਟਾਰੇ ਹੋ ਜਾਂਦੇ ਸਨ, ਨਾ ਤਾਂ ਰਿਸ਼ਤੇ ਟੁੱਟਦੇ ਸੀ, ਨਾ ਟੱਬਰ ਦੀਆਂ ਗੱਲਾਂ ਬਾਹਰ ਆਉਂਦੀਆਂ ਸੀ, ਸਮਝਾ ਦਿੱਤਾ ਜਾਂਦਾ ਸੀ ਤੇ ਗੱਲ ਨਿਬੇੜ ਦਿੱਤੀ ਜਾਂਦੀ ਸੀ। ਪੰਜਾਬੀਆਂ ਦਾ ਸੁਭਾਅ ਥੋੜ੍ਹਾ ਜਿਹਾ ਵੱਖ ਹੌਲੀ ਹੌਲੀ ਜਿਵੇਂ ਹੁੰਦਾ। ਤੁਹਾਡੀ ਗੱਲ ਸਹੀ ਹੈ ਕਿ ਇਸ ਵੇਲੇ ਸਾਡੀ ਕਮਿਊਨਿਟੀ ਹੀ ਆਪਣੀ ਕਮਿਊਨਿਟੀ ਨੂੰ ਇਸ ਤਰੀਕੇ ਉਜਾਗਰ ਕਰਨ ਵੱਲ ਨੂੰ ਤੁਰ ਪਈ ਹੈ ਜਿੱਥੇ ਉਹ ਅਸਲ ਵਿੱਚ ਸਮੁੱਚੀ ਉਸ ਕਮਿ- ਪੂਰੀ ਕਮਿਊਨਿਟੀ ਦੇ ਉੱਪਰ ਹੀ ਆ ਕੇ ਗੱਲ ਖੜ੍ਹੀ ਹੁੰਦੀ ਜੇ। ਸੋ ਜੇ ਇੰਨੀ ਕੁ ਗੱਲ ਸਾਨੂੰ ਸਮਝ ਆ ਜਾਏ ਤਾਂ ਆਪਾਂ ਵੀ ਕੁਛ ਇਸੇ ਹੀ ਤਰੀਕੇ ਦਾ ਸਿਸਟਮ ਤਿਆਰ ਕਰ ਸਕਦੇ ਹਾਂ ਕਿ ਜਿਹੜੇ ਨਵੇਂ ਆਏ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ ਕਿ ਭਈ ਇਸ ਤਰੀਕੇ ਕਰਨਾ, ਜਾਂ ਜਿਨ੍ਹਾਂ ਦੀ ਕੋਈ ਹੈਲਪ ਹੈ ਉਸ ਤਰ੍ਹਾਂ ਦੀ ਕੋਈ ਕਮੇਟੀ ਤਿਆਰ ਹੋਈ ਹੋਵੇ, ਕੋਈ ਐਨ ਜੀ ਓ ਹੋਵੇ ਜਿੱਥੇ ਉਹ ਬੱਚੇ ਆ ਕੇ ਸਿੱਖਿਆ ਲੈ ਸਕਣ। ਇੰਝ ਹੀ ਇੱਥੋਂ ਵੀ ਘੱਟੋ ਘੱਟ ਬੱਚਿਆਂ ਨੂੰ ਸਖਤ ਇਹ ਹਦਾਇਤ ਹੋਵੇ ਕਿ ਭਾਈ ਪੜ੍ਹਾ ਲਿਖਾ ਕੇ ਕਿਤੇ ਕਿਸੇ ਅਹੁਦੇ 'ਤੇ ਪਹੁੰਚਾ ਕੇ ਫੇਰ ਬਾਹਰ ਭੇਜੋ, ਨਾ ਕਿ ਤੁਸੀਂ ਦਸਵੀਂ ਕਰਾਈ, ਅੱਠਵੀਂ ਕਰਾਈ ਅਤੇ ਉਸ ਨੂੰ ਕੱਚੇ ਫੁੱਲ ਨੂੰ ਬਾਹਰ ਭੇਜਤਾ ਧੱਕੇ ਖਾਣ ਲਈ, ਜਿੱਥੇ ਉਹ ਨੈਚੁਰਲੀ ਜੇ ਗਲਤ ਸੰਗਤ 'ਚ ਵੜੇਗਾ ਤਾਂ ਉੱਧਰ ਹੀ ਤੁਰੇਗਾ।
ਹੂੰ
ਸੋ ਇਹ ਦੋਨੋਂ ਪਾਸਿਆਂ ਦੀ ਜ਼ਿੰਮੇਵਾਰੀ ਬਣਦੀ ਜੇ, ਪਰ ਆਪਣਿਆਂ ਨੂੰ ਹੀ ਜੇ ਆਪਾਂ ਬਦਨਾਮ ਕਰਾਂਗੇ ਤਾਂ ਉਹ ਅਲਟੀਮੇਟਲੀ ਚਿੱਕੜ ਸਾਰਿਆਂ 'ਤੇ ਪਏਗਾ, ਸਮੁੱਚੇ ਪੰਜਾਬੀਆਂ 'ਤੇ। ਇਹ ਸਾਨੂੰ ਸਮਝ ਆ ਜਾਣੀ ਚਾਹੀਦੀ ਹੈ। ਉਸੇ ਦਾ ਨਤੀਜਾ ਜੇ ਕਿ ਇਹੋ ਜਿਹੀਆਂ ਚੀਜ਼ਾਂ ਬਾਹਰ ਨਿਕਲੀਆਂ ਨੇ, ਸੋ ਇਹ ਜ਼ਰੂਰੀ ਜੇ ਕਿ ਸਾਨੂੰ ਅੱਜ ਦੇ ਦਿਨ ਇਹ ਸਾਰਾ ਮਸਲਾ ਆਪਣੇ ਆਪ ਬੈਠ ਕੇ ਅੰਦਰ ਥਾਂ 'ਤੇ ਹੱਲ ਕਰੀਏ, ਬਜਾਏ ਕਿ ਆਪਾਂ ਪਬਲਿਕਲੀ ਇਹ ਸਾਰਾ ਕੁਛ ਦੱਸੀਏ।
ਹੂੰ ਹੂੰ ਇੱਕ ਇਹਦੇ ਵਿੱਚ ਹੋਰ ਖਾਸ ਗੱਲ ਹੈ ਕਿ ਜਿਹੜਾ ਉੱਥੇ ਟਾਰਗੇਟ ਕਿਲਿੰਗਸ ਹੋਈਆਂ, ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਜਾਂ ਉੱਥੋਂ ਜਿਹੜੀਆਂ ਝਾਕੀਆਂ ਕੱਢੀਆਂ ਜਾਂਦੀਆਂ, ਭਾਰਤ ਇੱਧਰੋਂ ਇਤਰਾਜ਼ ਜਤਾਉਂਦਾ ਆ ਕਿ ਇੰਦਰਾ ਗਾਂਧੀ ਦੇ ਕਤਲ ਦੀ ਝਾਕੀ ਕੱਢੀ ਜਾਂ ਜੋ ਕੁਝ ਵੀ ਉੱਥੇ ਹੋ ਰਿਹਾ ਉਸ ਧਰਤੀ ਤੋਂ ਹੋ ਰਿਹਾ, ਕੀ ਉਹਦਾ ਵਾਕਈ ਸਿੱਖ ਕਮਿਊਨਿਟੀ ਦੇ ਉੱਤੇ ਕੋਈ ਉਸ ਢੰਗ ਦਾ ਅਸਰ ਪੈਂਦਾ ਹੈ ਜਾਂ ਸਮੁੱਚੇ ਪੰਜਾਬੀਆਂ ਤੇ ਕੋਈ ਉਸ ਕਿਸਮ ਦਾ ਅਸਰ ਪੈਂਦਾ ਹੈ ਜਿਵੇਂ ਭਾਰਤੀ ਏਜੰਸੀਆਂ ਇੱਥੇ ਬੋਲਦੀਆਂ ਜਾਂ ਜਿਸ ਤਰੀਕੇ ਦੇ ਨਾਲ ਉੱਥੇ ਉਹਦਾ ਫੈਲਾਅ ਵੱਧ ਰਿਹਾ ਹੋ ਰਿਹਾ? ਕਈ ਇਹ ਕਹਿ ਦਿੰਦੇ ਨੇ ਕਿ ਇਹ ਕੁਝ ਗਿਣਤੀ ਦੇ ਲੋਕ ਨੇ ਜਿਹੜੇ ਆਪਣੀਆਂ ਸਿਆਸੀ ਮਨਸ਼ਾਵਾਂ ਦੇ ਲਈ ਇਹ ਸਾਰਾ ਕੁਝ ਕਰਦੇ ਨੇ, ਉਹ ਕਿਉਂਕਿ ਉਹ ਜਿਹੜੀਆਂ ਫੋਟੋਆਂ ਉਹਨਾਂ ਦੀਆਂ ਵੀ ਵੀਡੀਓਜ਼ ਵਗੈਰਾ ਵਾਇਰਲ ਹੁੰਦੀਆਂ ਕਿ ਦੇਖੋ ਜੀ ਇਹ ਵੀ ਇੱਥੇ ਝੰਡੇ ਫੜ ਕੇ ਆਪਣਾ ਆਪਣੇ ਪੱਧਰ ਦੇ ਉੱਤੇ ਮਤਲਬ ਕਿ ਬੋਲਣ ਦੀ ਆਜ਼ਾਦੀ ਦੇ ਨਾਂ ਤੇ ਇਸ ਤਰ੍ਹਾਂ ਗੱਲ ਕਰਦੇ ਨੇ। ਹਾਲਾਂਕਿ ਉੱਥੇ ਆਜ਼ਾਦੀ ਹੈ ਗੱਲ ਕਰਨ ਦੀ, ਪਰ ਜੇ ਉਹ ਮਾਹੌਲ ਵਿਗਾੜਦੀ ਹੈ ਤਾਂ ਉੱਥੇ ਸਵਾਲ ਖੜਾ ਹੁੰਦਾ ਹੈ ਕਿ ਕੀ ਉਸ ਧਰਤੀ ਦੀ ਦੁਰਵਰਤੋਂ ਹੋ ਰਹੀ ਹੈ ਜਾਂ ਫਿਰ ਆਪਣੇ ਅਧਿਕਾਰਾਂ ਦੀ ਜਿਹੜੀ ਗੱਲ, ਕਿਉਂਕਿ ਅਸੀਂ ਇੱਥੇ ਰਹਿ ਕੇ ਨਹੀਂ ਕਰ ਸਕਦੇ। ਇੱਥੇ ਅਸੀਂ ਜਿਵੇਂ ਮਾਲੀ ਸਾਹਿਬ ਵਰਗਿਆਂ ਨੂੰ ਵੇਖਿਆ, ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਤੁਹਾਡਾ ਹੀ ਮਾਮਲਾ ਲਾ ਲਓ ਕਿ ਤੁਹਾਡੇ ਮਾਮਲੇ ਦੀ ਵੀ ਬਹੁਤ ਚਰਚਾ ਰਹੀ ਕਿ ਸਰਕਾਰਾਂ ਕਿਵੇਂ ਦਬਾਉਂਦੀਆਂ ਨੇ। ਇਸ ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਆਪਣੇ ਦੇ ਹੀ ਇੱਕ ਮਿੰਟ ਜੇ ਤੁਸੀਂ ਇਜਾਜ਼ਤ ਦਿਓ ਤਾਂ ਦੱਸ ਦਿਆਂ ਕਿ ਇੰਨਾ ਹੀ ਕਿਹਾ ਸੀ ਨਾ ਕਿ ਤੁਹਾਡੇ ਕੋਲ ਦਵਾਈਆਂ ਇੱਥੇ ਥੱਲੇ ਪਹੁੰਚ ਨਹੀਂ ਰਹੀਆਂ, ਜਿਹਦੇ ਕਿ ਹਰ ਮੇਰਾ ਖਿਆਲ ਹੈ ਮਰੀਜ਼ ਆਪ ਵੀ ਵੀਡੀਓਜ਼ ਬਣਾ ਬਣਾ ਭੇਜ ਰਹੇ ਨੇ ਕਿ ਨਹੀਂ ਹੈ, ਅਤੇ ਅਸੀਂ ਵੀ ਇਹੀ ਕੀਤੀ ਸੀ ਵੀ ਭਾਈ ਸਾਡੀ ਆਵਾਜ਼ ਤਾਂ ਸਿੱਧੀ ਤਾਂ ਪਹੁੰਚਦੀ ਨਹੀਂ, ਅਤੇ ਚਲੋ ਮੀਡੀਆ ਰਾਹੀਂ ਪਹੁੰਚਾਈਏ ਕਿ ਆ ਜੀ ਕਾਂਟੇ ਲੱਗਦੇ ਆ ਰਹੇ ਨੇ ਹਸਪਤਾਲਾਂ 'ਚੋਂ, ਤੁਸੀਂ ਕਰੋੜਾਂ ਦੀਆਂ ਦਵਾਈਆਂ ਜੇ ਭੇਜ ਰਹੇ ਹੋ ਤਾਂ ਸਾਨੂੰ ਵੀ ਦੱਸ ਦਿਓ ਜਾ ਕਿੱਥੇ ਰਹੀਆਂ।
ਜੀ।
ਸਾਨੂੰ ਮਰੀਜ਼ ਪੁੱਛਦੇ ਨੇ ਕਿੱਥੇ ਨੇ ਦਵਾਈਆਂ, ਅਤੇ ਸਾਡੇ ਕੋਲ ਤਾਂ ਅਸੀਂ ਸਰਿੰਜਾਂ ਸੂਈਆਂ ਵੀ ਬਾਹਰੋਂ ਮੰਗਾਉਣੀਆਂ ਸ਼ੁਰੂ ਕੀਤੀਆਂ ਹੋਈਆਂ। ਤੁਸੀਂ ਮੰਨੋਗੇ ਨਹੀਂ ਪਰ ਫਨੈਲ ਪੋਚੇ ਵੀ ਅਸੀਂ ਮੰਗਵਾਉਣੇ ਸ਼ੁਰੂ ਕੀਤੇ ਹੋਏ ਨੇ, ਕਿਉਂਕਿ ਕੁਛ ਕੁਛ ਵੀ ਨਹੀਂ ਸੀ ਮਿਲਦਾ।
ਹੂੰ
ਤਾਂ ਫਿਰ ਤੁਸੀਂ ਅੰਦਾਜ਼ਾ ਹੀ ਲਾ ਲਓ ਕਿ ਇੰਨੀ ਕੁ ਗੱਲ ਕਹਿਣ 'ਤੇ ਇਹ ਸਰਕਾਰ ਜੇ ਪੈਨਸ਼ਨ ਰੋਕਣ ਤੱਕ ਜਾਂਦੀ ਪਈ ਹੈ, ਤਾਂ ਤੁਸੀਂ ਹਿਸਾਬ ਲਾ ਲਓ ਕਿ ਬੋਲਣ ਦੀ ਆਜ਼ਾਦੀ ਤਾਂ ਹੈ ਹੀ ਨਹੀਂ। ਪਰ ਮੈਂ ਥੋੜ੍ਹਾ ਜਿਹਾ ਸੁਨੇਹਾ ਤੁਹਾਡੇ ਰਾਹੀਂ ਜ਼ਰੂਰ ਦੇ ਦਿਆਂ ਕਿ ਪੰਜਾਬੀ ਦੱਬ ਕੇ ਮਾਰੇ ਜਾਣ ਵਾਲੀ ਕੌਮ ਨਹੀਂ ਹੁੰਦੀ।
ਪੰਜਾਬੀਆਂ ਨੂੰ ਗੁਰਿੱਲਾ ਵਾਰਫੇਅਰ ਸਿਖਾਈ ਗਈ ਸੀ ਗੁਰੂ ਸਾਹਿਬ ਵੇਲੇ ਤੋਂ ਕਿ ਜੰਗਲਾਂ 'ਚ ਕਿਵੇਂ ਲੁਕੀਦਾ ਤੇ ਕਿਵੇਂ ਵਾਰ ਕਰੀਦਾ। ਸੋ ਇਸ ਵੇਲੇ ਜਿਹੜੀ ਚੁੱਪੀ ਹੈ ਨਾ ਪੰਜਾਬ ਦੇ ਅੰਦਰ, ਉਹ ਬਹੁਤ ਬਰੀਕੀ ਨਾਲ ਵੇਖ ਰਹੀ ਹੈ, ਕਿਉਂਕਿ ਪੰਜਾਬੀ ਕਿਸੇ ਦੇ ਦੱਬਿਆਂ ਦੱਬਦੇ ਨਹੀਂ ਕਿ ਜਿਸ ਢੰਗ ਨਾਲ delhi ਕਾਬਜ਼ ਹੁੰਦੀ ਜਾਂਦੀ ਜੇ ਸੋਚ ਕੇ ਕਿ ਇਹਨਾਂ ਨੂੰ ਦੱਬ ਕੇ, ਫੇਹ ਕੇ, ਇਹਨਾਂ ਨੂੰ ਫਾਈਨੈਂਸ਼ੀਅਲੀ ਕਰੰਚ ਕਰਕੇ ਜਾਂ ਇਹਨਾਂ ਨੂੰ ਅੰਦਰ ਤਾੜ ਕੇ ਅਸੀਂ ਆਪਣੇ ਹੱਕ 'ਚ ਵੋਟਾਂ ਪਵਾ ਲਾਂਗੇ, ਤਾਂ ਖਿਮਾ ਕਰਿਓ, ਬਹੁਤ ਬਹੁਤ ਹੀ ਗਲਤ ਸੋਚ ਜੇ। ਪੰਜਾਬੀ ਦੱਬ ਕੇ ਕਦੇ ਹੀ ਮਾਰੇ ਨਹੀਂ ਜਾ ਸਕਦੇ, ਤਾਂ ਇਕੱਲਾ ਵੀ ਖੜਾ ਹੋਏਗਾ ਤੇ ਬੋਤਾ ਸਿੰਘ ਵਾਂਗ ਹੀ ਖੜਾ ਹੋਏਗਾ। ਜੇ ਮੈਂ ਤਾਂ ਇੱਥੇ ਤੱਕ ਲਿਖ ਕੇ ਦਿੱਤਾ, ਮੈਂ ਤੁਹਾਨੂੰ ਬਕਾਇਦਾ ਪ੍ਰੂਫ ਦਊਂਗੀ ਕਿ ਜੇ ਮੇਰੀ ਪੈਨਸ਼ਨ ਰੋਕੇ ਤੇ ਦਵਾਈਆਂ ਆ ਜਾਂਦੀਆਂ ਨੇ ਮੇਰੀ ਪੈਨਸ਼ਨ ਨਾਲ, ਮੈਂ ਖੁਸ਼ ਹੋਵਾਂਗੀ ਕਿ ਚਲੋ ਮੈਂ ਗੁਰਦੁਆਰੇ ਇੱਕ ਵੇਲੇ ਦੀ ਰੋਟੀ ਖਾ ਲੂੰਗੀ। ਤੁਸੀਂ ਉਸ ਪੈਨਸ਼ਨ ਨਾਲ ਦਵਾਈਆਂ ਤਾਂ ਫਿਰ ਭੇਜ ਦਿਓ ਨਾ, ਕਿ ਤੁਹਾਨੂੰ ਸਿਰਫ ਇਹੀ ਹੈ ਵੀ ਡਰਾਵਾ ਦੇ ਕੇ ਮੂੰਹ ਬੰਦ ਕਰਵਾ ਲਵਾਂਗੇ, ਤਾਂ ਇਸ ਤਰੀਕੇ ਦੇ ਪੰਜਾਬੀ ਨਹੀਂ ਨੇ। ਤੇ ਦੂਜੀ ਚੀਜ਼ ਜੋ ਤੁਸੀਂ ਜ਼ਿਕਰ ਕੀਤਾ, ਦੇਖੋ ਮੈਂ ਬਾਹਰ ਜਦੋਂ ਗਈ ਹਾਂ, ਜਰਮਨੀ ਗਈ ਹਾਂ, ਹੋਰ ਥਾਵਾਂ ਤੇ, ਅਲੱਗ-ਅਲੱਗ ਥਾਵਾਂ ਤੇ, canada ਵੀ, america ਵੀ, ਯੂਰਪ 'ਚ ਵੀ, ਭਾਜੀ ਮੈਂ ਨਾ ਬਹੁਤ ਉੱਥੇ ਇਹੋ ਜਿਹੇ ਲੋਕਾਂ ਨੂੰ ਮਿਲੀ ਹਾਂ ਜਿਨ੍ਹਾਂ ਨੇ ਪੰਜਾਬ ਅੰਦਰ ਤਸ਼ੱਦਦ ਸਿਰੇ ਦਾ ਸਿਆ, ਸਿਰਾਂ 'ਚ ਲੱਗੇ ਟਾਂਕੇ ਪੱਚੀ ਪੱਚੀ, ਤੇ ਫਿਰ ਕਿਸ ਤਰੀਕੇ ਅਜੇ ਤੱਕ ਉਹ ਲੰਗੜਾ ਕੇ ਤੁਰਦੇ ਨੇ ਕਿ ਉਹਨਾਂ ਦੇ ਕਿਵੇਂ ਲੱਤਾਂ ਤੇ ਪਟੇ ਮਾਰੇ, ਕਿਵੇਂ ਹੱਡੀਆਂ ਚੂਰ ਚੂਰ ਕਰ ਦਿੱਤੀਆਂ ਤੋਂ ਲੈ ਕੇ ਜਿੰਨਾ ਕੁ ਜ਼ੁਲਮ ਅੱਤ ਦਾ ਉਹ ਸਹਿ ਕੇ ਉੱਥੋਂ ਭੱਜੇ, ਕਿਵੇਂ ਜਾਨਾਂ ਬਚਾਈਆਂ, ਉਹਨਾਂ ਦੇ ਵਿੱਚੋਂ ਹੀ ਨੇ ਪੁਸ਼ਤਾਂ ਅੱਗੇ ਤੋਂ ਅੱਗੇ ਤੁਰੀਆਂ ਆਉਂਦੀਆਂ। ਜ਼ਰਾ ਸੋਚ ਕੇ ਦੇਖਿਓ ਕਿ ਉਹ ਨਿਆਂ ਮਿਲਿਆ ਨਹੀਂ। ਜਿਹੜਾ ਇਹ ਕਾਰਾ ਕਰਨ ਵਾਲੇ ਸੀ ਉਹਨਾਂ ਸਾਰਿਆਂ ਨੂੰ ਉੱਚੀਆਂ ਪਦਵੀਆਂ ਵੀ ਮਿਲੀਆਂ ਤੇ ਸਰਕਾਰਾਂ ਜਿਵੇਂ ਜਿਵੇਂ ਤਬਦੀਲ ਹੁੰਦੀਆਂ ਰਹੀਆਂ ਉਹਨਾਂ ਨੂੰ ਫਿਰ ਉਸੇ ਤਰ੍ਹਾਂ ਸਿਰਮੌਰ ਰੱਖਿਆ ਗਿਆ।
ਹੂੰ।
ਤਾਂ ਤੁਹਾਨੂੰ ਨਹੀਂ ਲੱਗਦਾ ਕਿ ਉਹ ਜ਼ੁਲਮ ਸਿਆ ਅੱਤ ਦਾ ਜਿਨ੍ਹਾਂ ਨੂੰ ਕਦੇ ਹੀ ਨਿਆਂ ਨਹੀਂ ਮਿਲਿਆ, ਉਹ ਮਨ ਅੰਦਰਲੀ ਭੜਾਸ ਵੀ ਨਾ ਕੱਢ ਸਕਣ ਕਿ ਭਾਈ ਇੰਨਾ ਜ਼ੁਲਮ, ਤੇ ਇਹ ਪੰਜਾਬ ਦੇ ਬੁੱਚੜ ਉਸੇ ਤਰੀਕੇ ਸਿਖਰਾਂ ਤੱਕ ਚੜ੍ਹੇ ਰਹੇ ਤੇ ਹਰ ਇੱਕ ਨੇ ਉਹਨਾਂ ਨੂੰ ਪਲੋਸ ਕੇ ਨਾਲ ਰੱਖਿਆ, ਤਾਂ ਕਿਸ ਢੰਗ ਦਾ ਉਹ ਵਾਪਸ ਉਸੇ ਤਰੀਕੇ ਦਾ ਘੱਟੋ ਘੱਟ ਇਸ ਮੁਲਕ ਪ੍ਰਤੀ ਮੋਹ ਰੱਖਣ? ਮੈਨੂੰ ਆਪ ਹੀ ਦੱਸ ਦਿਓ, ਜਿਹੜੇ ਜਿਨ੍ਹਾਂ ਨੇ ਦੇਖਿਆ ਕਿ ਸਾਡੇ ਟੱਬਰਾਂ ਦੇ ਟੱਬਰ ਖਤਮ ਕਰ ਦਿੱਤੇ, ਅਸੀਂ ਬੇਗੁਨਾਹ ਸੀ ਤੇ ਸਾਨੂੰ ਨਿਆਂ ਕਿਸੇ ਹੀ ਥਾਂ ਤੋਂ ਨਹੀਂ ਮਿਲਿਆ, ਤਾਂ ਫਿਰ ਲੋਕ ਕਿਉਂ ਖੜੇ ਹੁੰਦੇ ਨੇ? ਬਗਾਵਤਾਂ ਹੁੰਦੀਆਂ ਕੀ ਨੇ? ਬਗਾਵਤਾਂ ਇਸੇ ਹੀ ਤਰ੍ਹਾਂ ਦੇ ਸ਼ੁਰੂ ਹੁੰਦਾ ਨੇ। ਚੇ ਗਵੇਰਾ ਵਰਗੇ ਵੀ ਖੜੇ ਹੋਏ, ਯਾਨੀ ਦੁਨੀਆ ਭਰ ਵਿੱਚ ਜੇ ਕਿਤੇ ਅੱਤ ਹੁੰਦਾ ਜੇ ਨਾ, ਵੀ ਹੁਣ ਇੱਥੇ ਹੀ ਦੇਖੋ ਨਾ, ਜੇ ਆਪਾਂ ਭਾਰਤ ਵਿੱਚ ਵੀ ਦੇਖੀਏ ਤਾਂ ਜਲਿਆਂ ਵਾਲੇ ਬਾਗ 'ਚ ਕੀ ਹੋਇਆ ਸੀ? ਬੇਕਸੂਰੇ ਮਰੇ ਸੀ।
ਸੋ ਗੱਲ ਉਹੀ ਹੁੰਦੀ ਜੇ, ਚੰਗਿਆੜੀ ਇੱਕੋ ਹੀ ਦਿਲ 'ਚ ਭਖਦੀ ਹੁੰਦੀ ਜੇ, ਫਿਰ ਉਹੀ ਅੱਗੋਂ ਭਾਂਬੜ ਮੱਚਦਾ ਜੇ, ਕਿਉਂਕਿ ਜ਼ੁਲਮ ਬਹੁਤੀ ਦੇਰ ਸਿਹਾ ਨਹੀਂ ਜਾਂਦਾ, ਉਹ ਬਗਾਵਤੀ ਸੁਰ ਵਿੱਚ ਅਖੀਰ 'ਚ ਜਵਾਲਾਮੁਖੀ ਵਾਂਗ ਫਟਦਾ ਜੇ। ਜੇ ਤਾਂ ਅੱਜ ਦੇ ਸਿਆਸਤਦਾਨ ਸਮਝ ਲੈਣ ਕਿ ਜਿੰਨਾ ਕੁ ਉਹ ਸਿਖਰ ਤੱਕ ਦਬਾ ਚੁੱਕੇ ਨੇ ਪੰਜਾਬੀਆਂ ਨੂੰ, ਭਈ ਇਹ ਵਾਹਿਗੁਰੂ ਭਲਾ ਹੀ ਕਰੇ, ਮੈਂ ਤਾਂ ਬਸ ਇਹੀ ਕਹਿ ਸਕਦੀ ਹਾਂ। ਪਰ ਇਹ ਰਸਤਾ ਨਹੀਂ ਜੇ ਹੁੰਦਾ ਵਾਪਸ ਘੱਟੋ ਘੱਟ ਸਿਆਸਤ ਵਿੱਚ ਆਉਣ ਦਾ, ਕਿਉਂਕਿ ਲੋਕਾਂ ਦੇ ਵਿਚਲੀ ਜਿਹੜੀ ਬਗਾਵਤੀ ਸੁਰ ਹੈ, ਜੇ ਆਪਾਂ ਸੁਣਦੇ ਹੀ ਨਹੀਂ ਵਾਪਸ ਆਉਣ ਦੀ ਆਵਾਜ਼, ਤੇ ਉਹਨੇ ਇਸੇ ਤਰ੍ਹਾਂ ਹੀ ਸੰਗ ਦੱਬ ਕੇ ਹੀ ਅਸੀਂ ਸੋਚਾਂਗੇ ਕਿ ਜਿੱਤ ਜਾਵਾਂਗੇ। ਤਾਂ ਪੰਜਾਬੀ ਇਹੋ ਜਿਹੇ ਨਹੀਂ ਨੇ। ਪੰਜਾਬੀਆਂ ਦੀ ਵੰਗਾਰ ਵੱਖਰੀ ਹੁੰਦੀ ਜੇ, ਇਹਨਾਂ ਦੀ ਅਣਖ ਵੱਖਰੀ ਹੁੰਦੀ ਜੇ। ਇਹ ਸਿਰ ਧੜ ਦੀ ਬਾਜ਼ੀ ਲਾਉਣ ਵਾਲੇ ਨੇ। ਜਿਵੇਂ ਅੱਗੇ ਲੈ ਕੇ ਆਏ ਸਨ, ਸੱਚ ਜਾਣਿਓ ਜੇ ਇਹੋ ਹਾਲ ਤੁਰਦਾ ਰਿਹਾ ਤਾਂ ਇਸੇ ਹੀ ਤਰੀਕੇ ਸਫਾਈ ਕਰ ਜਾਣਗੇ। ਪੰਜਾਬੀਆਂ ਦੀ ਖਾਸੀਅਤ ਰਹੀ ਹੈ। ਪਰ ਗੱਲ ਇਹ ਹੈ ਕਿ ਜਿੱਥੇ ਬਾਹਰਲੀ ਬਗਾਵਤੀ ਸੁਰ 'ਚ ਕੁਝ ਨਵੇਂ ਲੋਕ ਵਰਗਲਾਏ ਵੀ ਜਾਂਦੇ ਨੇ, ਉੱਥੇ ਇਹ ਪੁਰਾਣੇ ਦਰਦ ਰਿਸਦੇ ਜ਼ਖਮ ਜਿਨ੍ਹਾਂ ਤੇ ਮੱਲਮ ਲਾਉਣ ਦੀ ਲੋੜ ਏ, ਉਹ ਅਸੀਂ ਭੁੱਲਦੇ ਜਾਂਦੇ ਹਾਂ ਕਿ ਉਹ ਜ਼ੁਲਮ ਹੋਇਆ ਸੀ ਜਿਸ ਦਾ ਉਹਨਾਂ ਨੂੰ ਕਦੇ ਨਿਆਂ ਨਹੀਂ ਮਿਲਿਆ। ਸੋ ਜੇ ਉੱਥੇ ਕਿਤੇ ਅਸੀਂ ਉਸ ਪੱਖ ਨੂੰ ਵੀ ਧਿਆਨ ਕਰੀਏ ਤਾਂ ਫਿਰ ਇਹ ਨੌਜਵਾਨ ਪੀੜ੍ਹੀ ਵੀ ਉਸ ਪਾਸਿਓਂ ਭਟਕੇਗੀ ਨਹੀਂ, ਪਰ ਸਾਨੂੰ ਨਿਆਂ ਮਿਲਣ ਦੀ ਉਮੀਦ ਨਹੀਂ ਦਿਸਦੀ। ਦੇਖੋ ਨਾ, ਜੇ ਸਾਡੇ ਸੌਦਾ ਸਾਧ ਨੂੰ ਕਹਿੰਦੇ ਨੇ ਕਿ ਤੁਹਾਨੂੰ ਜੀ ਅਸੀਂ ਪੈਰੋਲਾਂ ਦੀ ਗਿਣਤੀ ਹੀ ਮੁੱਕ ਜਾਂਦੀ ਆ, ਉਂਗਲਾਂ ਦੇਖਦੇ ਹਾਂ ਵੀ ਮਿਲ ਜਾਂਦੀਆਂ ਨੇ, ਤਾਂ ਸਾਡੇ ਬੰਦੀ ਸਿੰਘਾਂ ਨੇ ਕੀ ਗੁਨਾਹ ਕੀਤਾ?
ਹੂੰ
ਇਹ ਚੀਜ਼ਾਂ ਸੁਖਵਿੰਦਰ ਜੀ ਮਨ 'ਚ ਕਿਤੇ ਚੁੱਭਦੀਆਂ ਨੇ ਕਿ ਨਿਆਂ ਸਿਰਫ ਇਸੇ ਕਰਕੇ ਨਹੀਂ ਮਿਲਣਾ ਕਿ ਦਸਤਾਰਧਾਰੀ ਹਾਂ। ਤਾਂ ਫਿਰ ਮੈਨੂੰ ਦੱਸੋ, ਉਹਨਾਂ ਨੂੰ ਜਦੋਂ ਅਸੀਂ ਗਲਤ ਸਾਬਤ ਕਰਦੇ ਹਾਂ ਤੇ ਇੱਥੇ ਦਾ ਜਵਾਬ ਕਿਉਂ ਨਹੀਂ ਦਿੰਦੇ? ਕਿ ਜੇ ਉੱਥੇ ਡੱਕਣਾ, delhi ਵਿੱਚ ਕਿਸੇ ਸਿਆਸਤਦਾਨ ਨੂੰ ਡੱਕਣਾ ਇੱਕ ਪਾਰਟੀ ਦੇ ਨੂੰ, ਉਹ ਗੁਨਾਹ ਹੈ, ਤੇ ਉਹਦੇ ਲਈ ਹੋ ਹੱਲਾ ਅਸੀਂ ਕਰੋੜਾਂ ਦੇ ਖਰਚੇ ਨਾਲ ਇਸ਼ਤਿਹਾਰਬਾਜ਼ੀ ਨਾਲ ਦਿਖਾਉਂਦੇ ਹਾਂ ਜੰਗਲਿਆਂ ਪਿੱਛੇ ਲਾ ਕੇ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਇਹ ਜੰਗਲੇ ਦਿਸਣੇ ਬੰਦ ਹੋ ਜਾਂਦੇ ਨੇ ਕਿ ਤੁਸੀਂ ਇੱਥੇ ਦਾ ਜ਼ੁਲਮ ਕਿਉਂ ਨਹੀਂ, ਇਹ ਤੁਸੀਂ ਇਹਨਾਂ ਨੂੰ ਆਖਰ ਸਜ਼ਾ ਦਾ ਕੋਈ ਅੰਤ ਤਾਂ ਹੁੰਦਾ ਜੀ। ਪਰ ਅਸੀਂ ਇਸ ਪਾਸੇ ਨੂੰ ਪੂਰਨ ਰੂਪ ਵਿੱਚ ਅਣਦੇਖਾ ਕੀਤਾ। ਦਸਤਾਰਧਾਰੀ ਦਾ ਮੈਨੂੰ ਦੱਸ ਦਿਓ ਕਿੰਨੇ ਕੁ ਅਗਾਂਹ ਲਿਆ ਕੇ ਤੁਸੀਂ ਕਿਸ ਤਰੀਕੇ ਦੀ ਇੱਜ਼ਤ ਬਖਸ਼ੀ ਗਈ, ਇਹ ਲੋਕ ਹੀ ਫੈਸਲਾ ਕਰਨ, ਮੈਂ ਇਹਦੇ ਬਾਬਤ ਨਹੀਂ ਕਹਿਣਾ ਚਾਹੁੰਦੀ। ਪਰ ਘੱਟੋ ਘੱਟ ਇਹ ਸਵਾਲ ਪੁੱਛਣ ਦੀ ਤਾਂ ਮੈਂ ਇੱਕ ਸਧਾਰਨ ਔਰਤ ਹੁੰਦਿਆਂ ਇੰਨਾ ਕੁ ਤਾਂ ਪੰਜਾਬ ਦੀ ਔਰ ਪ੍ਰਤੀ ਮੋਹ ਰੱਖਦਿਆਂ ਇੰਨਾ ਕੁ ਤਾਂ ਪੁੱਛਣ ਦਾ ਹੱਕ ਰੱਖਦੀ ਹਾਂ ਕਿ ਭਾਈ ਇੱਥੇ ਦੇ ਸਿਰਫ ਇਸ ਕਾਰਨ ਕਿ ਉਹਨਾਂ ਦੇ ਦਸਤਾਰ ਏ, ਇਹਨਾਂ ਨੂੰ ਕਦੇ ਹੀ ਪੈਰੋਲ ਨਹੀਂ ਮਿਲਣੀ, ਕਦੇ ਹੀ ਬਾਹਰ ਕੱਢਿਆ ਨਹੀਂ ਜਾਣਾ, ਇਹਨਾਂ ਦੀਆਂ ਸਜ਼ਾਵਾਂ ਕਦੇ ਮੁੱਕਣੀਆਂ ਹੀ ਨਹੀਂ।
ਹੂੰ
ਇਹ ਤਾਂ ਫਿਰ ਕੋਈ ਹੱਦ ਨਾ ਨਾ ਹੋਈ ਕਿਤੇ, ਤਾਂ ਜ਼ੁਲਮ ਦੀ ਸਿਖਰ ਹੋਈ।
ਹੂੰ ਬਿਲਕੁਲ। ਉਮੀਦ ਕਰਦੇ ਹਾਂ ਕਿ ਕਿਉਂਕਿ ਜਿੱਥੋਂ ਅਸੀਂ ਇਸ ਚਰਚਾ ਦੀ ਸ਼ੁਰੂਆਤ ਕੀਤੀ ਸੀਗੀ ਕਿ canada ਦੇ ਵਿੱਚ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਕਿਸ ਨਜ਼ਰੀਏ ਨਾਲ ਵੇਖਿਆ ਜਾ ਰਿਹਾ, ਤੇ canada ਦੀ ਸਰਕਾਰ ਤੇ ਉੱਥੇ ਵਸਦੀ ਸਿੱਖ ਕਮਿਊਨਿਟੀ ਜਾਂ ਭਾਰਤੀ ਪੰਜਾਬੀ ਉਹ ਸਾਰੇ ਇਸ ਪਾਸੇ ਵੱਲ ਸਰਕਾਰ ਦਾ ਧਿਆਨ ਦਿਵਾਉਣਗੇ ਕਿ ਕਿਸੇ ਵੀ ਇੱਕ ਕਮਿਊਨਿਟੀ ਨੂੰ ਇਸ ਢੰਗ ਨਾਲ ਟਾਰਗੇਟ ਕਰਨਾ ਜਿਹੜਾ ਉਹ ਬਿਲਕੁਲ ਨਸਲਵਾਦ ਦੇ ਵਾਂਗੂ ਅਸੀਂ ਸਮਝ ਸਕਦੇ ਹਾਂ ਕਿ ਜਿਹੜੇ ਮੁਲਕ ਅਗਾਂਹ ਵਧੂ ਗੱਲਾਂ ਕਰਦੇ ਨੇ ਉੱਥੋਂ ਦੇ ਹਾਲਾਤ ਕਿੱਦਾਂ ਦੇ ਨੇ। ਹਾਲਾਂਕਿ canada ਦੇ ਹਾਲਾਤ ਤਾਂ ਜੇ ਰੁਜ਼ਗਾਰ ਪੱਖੋਂ ਦੇਖੀਏ ਜਾਂ ਜਿੱਦਾਂ ਦੇ ਬਣੇ ਹੋਏ ਨੇ, ਅੱਜ ਵੀ ਅਖਬਾਰਾਂ 'ਚ ਖਬਰਾਂ ਲੱਗੀਆਂ ਕਿ ਬਰੈਂਪਟਨ ਦੇ ਰੈਸਟੋਰੈਂਟ 'ਚ ਪੰਜਾਬੀ ਵਿਦਿਆਰਥੀਆਂ ਦੀ ਬਹੁਤ ਵੱਡੀ ਲਾਈਨ, ਮਾੜੀ ਮੋਟੀ ਨਹੀਂ, ਤਿੰਨ ਹਜ਼ਾਰ ਉਮੀਦਵਾਰ ਸਿਰਫ ਸੱਠ ਪੋਸਟਾਂ ਦੇ ਲਈ। ਪੋਸਟ ਵੀ ਕਾਹਦੀ, ਇੱਕ ਵੇਟਰ ਦੀ। ਚਲੋ ਵੈਸੇ ਕੋਈ ਵੀ ਪੋਸਟ ਮਾੜੀ ਨਹੀਂ ਹੁੰਦੀ, ਪਰ ਉਹ ਇੱਕ ਹੋਟਲ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਰੈਸਟੋਰੈਂਟ ਦੇ ਵਿੱਚ ਕੰਮ ਕਰਨਾ, ਤੇ ਇਹ ਬੇਹੱਦ ਮਤਲਬ ਕਿ ਦੁਖਦਾਈ ਹੁੰਦਾ ਕਿ ਇੱਥੋਂ ਲੱਖਾਂ ਰੁਪਏ ਲਾ ਕੇ ਨੌਜਵਾਨ ਮਾਪੇ ਉਹਨਾਂ ਨੂੰ ਆਪਣੀਆਂ ਜ਼ਮੀਨਾਂ ਗਹਿਣਾ ਧਰ ਕੇ ਸਭ ਕੁਝ ਕਰਕੇ ਭੇਜਦੇ ਨੇ ਤੇ ਉੱਥੇ ਜਾ ਕੇ ਉਹਨਾਂ ਨੂੰ ਇਹੋ ਜਿਹੀ ਤਰਾਸਦੀ ਦਾ ਸਾਹਮਣਾ ਕਰਨਾ ਪੈਂਦਾ। ਉਮੀਦ ਕਰਦੇ ਹਾਂ ਕਿ ਉਹ ਨੌਜਵਾਨ ਵੀ ਸਮਝਣਗੇ ਜਿਹੜੇ ਵਾਰ-ਵਾਰ canada ਜਾਂ ਬਾਹਰਲੇ ਮੁਲਕਾਂ ਜਾਣ ਦੀ ਚਾਹ ਰੱਖਦੇ ਨੇ ਕਿ ਇੱਥੇ ਹੀ ਕੋਈ ਇਹੋ ਜਿਹਾ ਰਾਹ ਅਪਣਾਉਣ ਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਰਹਿੰਦੇ ਉਹ ਮਾਪਿਆਂ ਦੇ ਨਾਲ ਰਹਿਣ ਤੇ ਹਾਲਾਤਾਂ ਨੂੰ।
ਪਰ ਸੁਖਵਿੰਦਰ ਜੀ, ਮੈਂ ਅਖੀਰ ਵਿੱਚ ਇਹ ਦੱਸ ਦਿਆਂ ਵੀ ਇੱਥੇ ਹੀ ਰਹਿ ਕੇ ਹਿੰਮਤ ਕਰਨ ਲਈ ਵੀ ਆਵਾਜ਼ ਕੱਢਣ ਦੀ ਬੜੀ ਸਖਤ ਮਨਾਹੀ ਜੇ।
ਹੂੰ
ਮਲਵਿੰਦਰ ਮਾਲੀ ਜੀ ਦੀ ਤਾਂ ਤੁਸੀਂ ਦੇਖ ਹੀ ਲਈ, ਮੇਰਾ ਵੀ ਹਾਲ ਦੇਖ ਹੀ ਲਿਆ, ਪਰ ਮੈਨੂੰ ਲੱਗਦਾ ਨਾ ਉਹ ਕਦੇ ਰੁਕਣਗੇ, ਨਾ ਮੇਰੇ ਵਰਗਾ ਕੋਈ ਰੁਕੇਗਾ ਤੇ ਨਾ ਹੀ ਮੈਨੂੰ ਲੱਗਦਾ ਕਿਸੇ ਹੋਰ ਦੀ ਆਵਾਜ਼ ਦੱਬੀ ਜਾ ਸਕਦੀ ਹੈ।
ਹੂੰ
ਪੰਜਾਬੀ ਹੱਕਾਂ ਲਈ ਜ਼ਰੂਰ ਜੂਝਣਗੇ।
ਬਿਲਕੁਲ ਬਿਲਕੁਲ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਪੰਜਾਬੀ ਤਾਂ ਹਮੇਸ਼ਾ ਹੀ ਜਿਵੇਂ ਕਹਿੰਦੇ ਕਿ ਸੰਘਰਸ਼ਾਂ ਦੇ ਵਿੱਚੋਂ ਨਿਕਲੀ ਹੋਈ ਕੌਮ ਹੈ।
ਬਿਲਕੁਲ
ਵਿਚਾਰ ਕਮੈਂਟ ਕਰਿਓ। ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਜੀ, ਬਹੁਤ ਮਿਹਰਬਾਨੀ।